ਸਾਡੀ ਇੱਕ ਮਿਰਚ ਆਉਂਦੀ ਹੁੰਦੀ ਸੀ ਮਹਾਰਾਜ ਨਹਿਰੀ ਦੇ ਨਾਂ ਤੇ, ਮਹਾਰਾਜ ਨਹਿਰੀ ਮਿਰਚ ਅਸੀਂ ਨਾਂ ਰੱਖਿਆ ਸੀ ਉਹਦਾ ਮਿਰਚ ਦਾ।
ਹਾਂਜੀ,
ਉਹ ਮਿਰਚ ਨੇ ਮਤਲਬ ਸਾਨੂੰ ਬਹੁਤ ਨਾਮਣਾ ਖੱਟਿਆ।
ਠੀਕ ਹੈ ਜੀ।
ਉਹ ਅੱਜ ਵੀ ਗਾਹਕ ਕਹਿੰਦੇ ਆ ਵੀ ਉਹਦਾ ਮਤਲਬ ਕਿ ਜੇ ਬੀ ਕਿਸੇ ਪਾਸੇ ਮਿਲ ਜੇ, ਪਰ ਉਹ ਐਂਗਾ ਵੀ ਜਿਵੇਂ ਆਪਣੀਆਂ ਪੁਰਾਣੀਆਂ ਕਣਕਾਂ ਹੋ ਗਈਆਂ 343 ਵਗੈਰਾ, ਵੀ ਹੌਲੀ ਹੌਲੀ ਜਿਹੜੇ ਦੇਸੀ ਬੀਜ ਆ ਇਹ ਮਤਲਬ ਉਹ ਕੁਆਲਿਟੀ ਘੱਟ ਜਾਂਦੀ ਹੈਗੀ, ਉਵੇਂ ਉਹ ਹੁਣ ਹਟ ਗਈ।
ਹੂੰ। ਹਾਂਜੀ ਹਾਂਜੀ
ਹੁਣ ਉਹ ਜੇ ਵੇਚਦੇ ਆ ਤਾਂ ਉਹ ਘੱਟੋ ਘੱਟ 4-5 ਮਹੀਨੇ 6 ਮਹੀਨੇ ਫਲ ਨਹੀਂ ਚੱਕਦੇ। ਦੇ ਵਿੱਚ ਹਰਿਆਣੇ 'ਚ ਤਾਂ ਉਹਨੇ ਧੁੰਮਾਂ ਪਾਤੀਆਂ ਸੀ, ਕਿਉਂਕਿ ਆਪਣੇ ਪੰਜਾਬ 'ਚ ਤਾਂ ਮਿਰਚ ਇੰਨੀ ਲੱਗਦੀ ਨਹੀਂ।
ਹਾਂਜੀ।
ਰਾਜਸਥਾਨ ਵਾਲੇ ਤਾਂ ਐਂ ਮੰਨ ਲਓ ਵੀ ਤੜਕੇ 10 ਵਜੇ ਬਹਿ ਜਾਂਦੇ ਸੀ ਆ ਕੇ ਤੇ ਸ਼ਾਮ ਨੂੰ 3-3 ਵੱਜ ਜਾਂਦੇ ਸੀ, ਸਾਰਾ ਸਾਰਾ ਦਿਨ ਮਿਰਚ ਦੀ ਪਨੀਰੀ ਪੱਟੀ ਜਾਂਦੇ ਸੀ।
ਹੂੰ ਹੂੰ
ਇੰਨੀ ਮਹਾਰਾਜ ਨਹਿਰੀ ਦੀ ਪਨੀਰੀ ਵਿਕਦੀ ਸੀਗੀ। ਤੇ ਉਦੋਂ ਤਾਂ ਤੱਕ ਪਿਆਜ਼ ਦਾ ਬੀਜ ਵੇਚਿਆ, ਮਤਲਬ ਤੁਹਾਡੇ ਚੈਨਲ ਤੇ ਵੀ ਬਹੁਤ ਲੋਕਾਂ ਨੇ ਵੀਡੀਓ ਦੇਖੀ ਹੈ, ਤੇ ਉਹਦਾ ਹੀ ਪਨੀਰੀ ਆਹ ਸੀਗੀ।
ਹੂੰ। ਹਾਂਜੀ ਹਾਂਜੀ।
ਇਹਨੂੰ ਮੰਨ ਲਓ ਮਹੀਨੇ ਦੀ ਹੋ ਗਈ ਹੋ ਪਨੀਰੀ ਇਹ ਲਗਭਗ, ਤੇ ਇਹ ਮਤਲਬ ਕਿ ਗਰਮੀ ਦੇ ਵਿੱਚ ਬੀਜੀ ਹੋਈ ਹੈ, ਵੀ ਉਦੋਂ ਵੀ ਇਹਨੇ ਜਰਮੀਨੇਸ਼ਨ ਪੂਰੀ ਵਧੀਆ ਕਰੀ ਹੋਈ ਹੈ, ਤੇ ਜਿਹੜੀ ਹੁਣ ਬੀਜਾਂਗੇ ਉਹ ਤਾਂ ਇਦੋਂ ਵੀ ਵੱਧ ਕੇ ਕਰੂਗੀ।
ਅੱਛਾ, ਠੀਕ ਹੈ ਜੀ। ਅੱਛਾ ਜੀ। ਅੱਛਾ, ਇਹ ਤੁਸੀਂ ਜਰਮੀਨੇਸ਼ਨ ਚੈੱਕ ਕਰ ਲਈ।
ਜਰਮੀਨੇਸ਼ਨ ਚੈੱਕ, ਹਾਂ, ਜਦੋਂ ਵੀ ਰਾਤੋਂ ਰਾਤ ਅਮੀਰ ਹੋਣਾ ਫੇਰ ਠੱਗੀ ਮਾਰ ਕੇ ਅਮੀਰ ਹੋਇਆ ਜਾਊਗਾ।
ਹੂੰ। ਬਿਲਕੁਲ ਜੀ।
ਹਾਂ, ਪਰ ਜੇ ਆਏਗਾ ਵੀ ਫਿਰ ਇੱਕ ਵਾਰੀ ਠੱਗੀ ਵੱਜ ਲਈ, ਅਗਲੇ ਸਾਲ ਕੰਮ ਖਤਮ ਹੈ।
ਹੂੰ।
ਤੇ ਹੁਣ ਤੁਸੀਂ ਐਂ ਦੇਖ ਲਓ ਵੀ ਆਪਾਂ ਨੂੰ 24-25 ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਸੰਤੁਸ਼ਟੀ ਨਾਲ ਕੰਮ ਕਰੀ ਚੱਲੋ।
ਹਾਂਜੀ। ਅਸੰਤੁਸ਼ਟੀ ਨਾਲ ਕੰਮ ਕਰੀ ਜਾਂਦੇ ਹੋ। ਹੂੰ।
ਜੇ ਤੁਸੀਂ ਇਕੱਲੇ ਪੈਸੇ ਦੇ ਮਾਰੇ ਕੰਮ ਕਰੋਗੇ ਫਿਰ ਕੰਮ ਖਰਾਬ ਹੋ ਜਾਊ। ਹਾਂ, ਦੇਸੀ ਦਾ ਗਾਹਕ ਬਹੁਤ ਘੱਟ ਹੈ।
ਬਾਕੀ ਤੁਸੀਂ ਹੂੰ।
ਆਪਦੇ ਖਾਣ ਵਾਸਤੇ ਤਾਂ ਗਾਹਕ ਮੰਗ ਲੈਂਦਾ ਵੀ ਦੇਸੀ ਦੇ ਦਿਓ, ਪਰ ਜਿਹਨੇ ਮਾਰਕੀਟ ਕਰਨੀ ਹੈ ਫਿਰ ਦੇਸੀ ਦਾ ਫੁੱਲ ਪੀਲਾ ਪੈ ਜਾਂਦਾ, ਉਹ ਫਿਰ ਮਾਰਕੀਟ ਦੇ ਵਿੱਚ ਉੱਥੇ ਰੇਟ ਨਹੀਂ ਮਿਲਦਾ।
ਹਾਂਜੀ ਜੀ। ਹਾਂਜੀ।
ਤੇ ਗੰਨਿਆਂ ਦਾ ਵੀ ਜਿੰਨਾ ਕਿਸਾਨ ਵੀਰਾਂ ਨੇ ਲੈਤਾ, ਇੱਕ ਉਹ ਗੱਲ ਧਿਆਨ 'ਚ ਰੱਖਣ ਵੀ ਗਿੱਲੇ ਵਾਹਣ 'ਚ ਪਨੀਰੀ ਨਹੀਂ ਬੀਜਣੀ।
ਠੀਕ ਹੈ ਜੀ।
ਜਿਵੇਂ ਹੁਣ ਝੋਨਿਆਂ ਦੇ ਵੱਢਾਂ ਦੇ ਵਿੱਚੋਂ ਵੀ ਮਤਲਬ ਕਿ ਆਪਾਂ ਡੱਕੇ ਡੋਲੇ ਚੁੱਕ ਕੇ ਤੇ ਪਨੀਰੀ ਬੀਜਾਂਗੇ, ਉਹ ਮਿੱਟੀ ਨੂੰ ਚੰਗੀ ਤਰ੍ਹਾਂ ਸੁਕਾ ਲਓ, ਕਿਉਂਕਿ ਉਹਦੇ 'ਚ ਉੱਲੀ ਰੋਗ ਜ਼ਰੂਰ ਹੋਊਗਾ, ਫੰਗਸ ਹੋਊਗੀ, ਉਹਦੇ ਨਾਲ ਫਿਰ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ।
ਹੂੰ। ਠੀਕ ਹੈ ਜੀ।
ਜੇ ਤੁਸੀਂ ਤਪਾ ਸਾਈਡ ਜਾਓਗੇ, ਤਪੇ ਤੋਂ ਟੱਪ ਜਾਓਗੇ, ਤਪਾ, ਬਰਨਾਲਾ, ਸੰਗਰੂਰ, ਇੱਧਰ ਸਾਰੀਆਂ ਕਰੋੜੀਆਂ ਵੈਰਾਈਟੀਆਂ ਵਿਕਦੀਆਂ।
ਕਈ ਆਪਣੇ ਹੂੰ। ਹਾਂਜੀ। ਠੀਕ ਹੈ ਜੀ।
ਵੀ ਜਿਵੇਂ ਉਹੀ ਗੱਲ ਨਾ ਤੁਸੀਂ ਕਿਹਾ ਵੀ ਜਿਵੇਂ ਪੁਰਾਣੇ ਹੋ ਗਏ ਕੰਮ ਕਰਦਿਆਂ ਨੂੰ, ਜਿਵੇਂ ਹੁਣ ਸਾਡੇ ਕੋਲੇ ਕੋਈ ਗਾਹਕ ਆ ਗਿਆ, ਉਹਨੇ ਆ ਕੇ ਕਹਿਤਾ ਮਿਰਚ ਦੀ ਪਨੀਰੀ ਲੈ ਕੇ ਆਣੀ।
ਹੂੰ।
ਕਈ ਵਾਰੀ ਗਾਹਕ ਨੂੰ ਆਪ ਨੂੰ ਨਹੀਂ ਪਤਾ ਹੁੰਦਾ, ਨਵੇਂ ਬੰਦੇ ਨੂੰ, ਵੀ ਸਾਡੇ ਮਿਰਚ ਕਿਹੜੀ ਵਿਕਦੀ ਹੈ, ਮਾਰਕੀਟ ਕਿਹੜੀ ਮਿਰਚ ਦੀ ਹੈ।
ਮਾਰਕੀਟ ਕਿਹੜੀ ਮਿਰਚ ਦੀ। ਹੂੰ
ਦੂਜੀ ਗੱਲ ਇਹ ਆ ਵੀ ਦਿਖਾ ਦਿਓ ਇੱਕ ਮੇਨ ਵੀ ਮੰਨ ਲਾ ਕਈਆਂ ਨੂੰ ਇਹ ਭੁਲੇਖਾ ਹੁੰਦਾ ਵੀ ਅੰਦਰਲੀ ਚੱਲਣੀ ਨਹੀਂ ਜਾਂ ਛਾਂ ਥੱਲੇ ਆ, ਉਦੋਂ ਅਸੀਂ ਸਾਡੀ ਇਹ ਜਾਲੀ ਫੋਲਡ ਹੁੰਦੀ ਹੈ।
ਹੂੰ। ਠੀਕ ਹੈ ਜੀ।
ਆਮ ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਪੱਕੇ ਹੈਗੇ ਹੈਗੇ ਨਾ ਨੈਟ, ਗ੍ਰੀਨ ਨੈਟ ਹਾਊਸ, ਉਹਨਾਂ ਦੀਆਂ ਜਾਲੀਆਂ ਫਿਕਸ ਕਰੀਆਂ ਹੋਈਆਂ, ਉਹ ਹੁੰਦੀਆਂ ਨਹੀਂ ਪਾਸੇ।
ਹੂੰ ਹੂੰ। ਫਿਕਸ ਕੀਤੀ।
ਜਦੋਂ ਹੁਣ ਸਾਡੀ ਆਹ ਗੋਭੀ ਦੀ ਪਨੀਰੀ ਹੈ, ਹੁਣ ਇਹਨੂੰ ਤੁਸੀਂ ਡੰਡੀ ਤੋੜ ਕੇ ਦੇਖ ਲਓ, ਪੂਰੀ ਸਟਰੋਂਗ ਹੈ। ਕਿਉਂ ਜਦੋਂ
ਹੂੰ। ਫਾਰਮਰ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਪਣੇ ਚੈਨਲ ਤੇ ਤੁਸੀਂ ਬਹੁਤ ਹੀ ਅਗਾਂਹਵਧੂ ਕਿਸਾਨਾਂ ਦੀਆਂ, ਮਿਹਨਤੀ ਕਿਸਾਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ ਤੇ ਅੱਜ ਆਏ ਹੋਏ ਆ ਇੱਕ ਬਹੁਤ ਹੀ ਤਜਰਬੇਕਾਰ ਅਗਾਂਹਵਧੂ ਕਿਸਾਨ ਦੇ ਕੋਲ, ਜਿਹੜੇ ਕਿ ਲੰਮੇ ਸਮੇਂ ਤੋਂ ਸਬਜ਼ੀਆਂ ਦੀਆਂ ਪਨੀਰੀਆਂ ਦਾ ਕੰਮ ਕਰ ਰਹੇ ਨੇ ਤੇ ਪੰਜਾਬ ਦੇ ਵਿੱਚ ਬਹੁਤ ਹੀ ਮਸ਼ਹੂਰ ਨੇ।
ਇੱਥੋਂ ਜਿਹੜਾ ਮਿਰਚ ਦੀਆਂ ਨਰਸਰੀਆਂ ਲੈ ਕੇ ਲੋਕਾਂ ਨੇ ਕੰਮ ਸ਼ੁਰੂ ਕੀਤਾ ਸੀ ਤੇ ਮਿਰਚ ਦੀ ਖੇਤੀ ਨੂੰ ਪ੍ਰਫੁੱਲਤ ਕਰਨ ਵਾਲੇ ਕਿਸਾਨਾਂ ਦੇ ਵਿੱਚੋਂ ਇੱਕ ਨੇ। ਆਪਾਂ ਆਏ ਹੋਏ ਹਾਂ ਸਿੱਧੂ ਮਿਰਚ ਫਾਰਮ, ਪਿੰਡ ਮਹਿਰਾਜ, ਕੋਠੇ ਟੱਲ ਵਾਲੀ, ਤੇ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ। ਇਹਨਾਂ ਦਾ ਸਾਰਾ ਤੁਹਾਨੂੰ ਕੰਮ ਦਿਖਾਵਾਂਗੇ, ਨਰਸਰੀ ਦਿਖਾਵਾਂਗੇ ਕਿ ਕਿਵੇਂ ਇਹਨਾਂ ਨੇ ਸ਼ੁਰੂ ਕੀਤੀ, ਕਿਹੜੀਆਂ-ਕਿਹੜੀਆਂ ਪਨੀਰੀਆਂ ਤਿਆਰ ਕਰਦੇ ਨੇ। ਪੰਜਾਬ ਦੇ ਵਿੱਚ ਜਦੋਂ ਵੀ ਸਬਜ਼ੀਆਂ ਦੀ ਗੱਲ ਹੁੰਦੀ ਆ ਤਾਂ ਜਿਹੜੀਆਂ ਪੁਰਾਣੀਆਂ ਨਰਸਰੀਆਂ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ ਪੰਜਾਬ ਦੇ ਵਿੱਚ, ਉਹਨਾਂ ਨਰਸਰੀਆਂ ਦੇ ਵਿੱਚੋਂ ਇੱਕ ਇਹ ਨਰਸਰੀ ਹੈਗੀ ਆ। ਮਿਰਚ ਅਤੇ ਪਿਆਜ਼ ਦੇ ਬਹੁਤ ਹੀ ਵਧੀਆ ਕੁਆਲਿਟੀ ਦੇ ਜਿਹੜੇ ਸੀਡ ਹੈਗੇ, ਉਹਨਾਂ ਤੋਂ ਬਾਈ ਹੋਰੀ ਪਨੀਰੀਆਂ ਤਿਆਰ ਕਰਦੇ ਆ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਆਜੋ ਬਾਈ ਨਾਲ ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ, ਤੇ ਸਵਾਗਤ ਕਰਦੇ ਹਾਂ ਬਾਈ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਵਧੀਆ ਜੀ ਵਧੀਆ। ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਨਰਸਰੀ ਤੇ ਆਏ, young farmer ਚੈਨਲ ਦਾ।
ਹਾਂਜੀ,
ਤੇ ਬਹੁਤ ਵਧੀਆ ਕੰਮ ਕਰ ਰਹੇ ਹੋ ਬਾਈ ਜੀ।
ਧੰਨਵਾਦ ਬਾਈ ਬਹੁਤ ਬਹੁਤ, ਬੜੇ ਸਾਲਾਂ ਤੋਂ ਆਇਆ ਮੈਂ।
ਹਾਂਜੀ ਹਾਂਜੀ।
ਦੋਸਤੋ ਤੁਹਾਨੂੰ ਦੱਸ ਦਈਏ ਵੀ ਆਪਾਂ ਜਦੋਂ ਪਹਿਲੀ ਵਾਰੀ ਮਿਰਚ ਦੀ ਪਨੀਰੀ ਲਾਈ ਸੀ ਆਪਦੇ ਖੇਤ ਦੇ ਵਿੱਚ, ਸ਼ਾਇਦ 2 ਕਨਾਲਾ ਜਗ੍ਹਾ 'ਚ ਲਾਈ ਸੀ, ਤੇ ਉਦੋਂ ਮੈਂ ਬਾਈ ਹੋਰਾਂ ਤੋਂ ਪਨੀਰੀ ਲੈ ਕੇ ਗਿਆ ਸੀਗਾ। ਬਾਈ 2016-17 ਦੀ ਗੱਲ ਹਾਂ, ਤੇ ਨਕਸ਼ੇ ਬਦਲ ਗਏ ਹੁਣ ਤਾਂ ਸਾਰੇ।
16-17 ਦੀ ਗੱਲ ਹੈ ਜੀ। ਹਾਂਜੀ ਉਦੋਂ ਬਾਅਦ ਤਾਂ ਆਪਾਂ ਮੇਲਿਆਂ ਵਗੈਰਾ 'ਚ ਤਾਂ ਮਤਲਬ ਮਿਲਦੇ ਰਹਿੰਦੇ ਆ, ਤੇ ਨਰਸਰੀ ਤੇ ਤੁਸੀਂ ਬਹੁਤ ਟਾਈਮ ਬਾਅਦ ਆਏ, ਧੰਨਵਾਦ ਤੁਹਾਡਾ ਜਿਹੜਾ ਟਾਈਮ ਕੱਢ ਕੇ ਸਾਡੇ ਕੋਲੇ ਆਏ।
ਬਹੁਤ ਵਧੀਆ ਲੱਗਿਆ, ਪਹਿਲੀ ਗੱਲ ਤਾਂ ਖੁਸ਼ੀ ਹੋਈ ਹੈ ਨਾ। ਲੋਕੇਸ਼ਨ ਦੇਖੋ ਬਾਈ ਹੋਰਾਂ ਨੇ ਕਿੱਡੀ ਸੋਹਣੀ ਬਣਾਈ ਆ, ਸੂਏ ਦੇ ਉੱਪਰ ਇਹਨਾਂ ਦਾ ਜਿਹੜਾ ਫਾਰਮ ਹੈਗਾ ਤੇ ਪੂਰੀ ਵਧੀਆ ਲੋਕੇਸ਼ਨ ਬਣਾਈ ਆ, ਫੁੱਲ ਬੂਟੇ ਲਾਏ ਹੋਏ ਨੇ ਹਨਾ। ਤੇ ਬਾਈ ਆਪਾਂ ਨੂੰ ਕਿੰਨੇ ਸਾਲ ਹੋ ਗਏ, ਸ਼ੁਰੂਆਤ ਕਿਹੜੇ ਸਾਲ 'ਚ ਕੀਤੀ ਸੀਗੀ ਨਰਸਰੀ?
1997 'ਚ ਜੀ।
1997 'ਚ ਬਜ਼ੁਰਗਾਂ ਨੇ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਉਦੋਂ ਕਿਵੇਂ ਆਇਆ ਸੀਗਾ ਖਿਆਲ ਇਹ, ਆਸੇ-ਪਾਸੇ ਕੋਈ ਇਹ ਕੰਮ ਕਰਦਾ ਸੀ ਪਹਿਲਾਂ?
ਉਦੋਂ ਮੇਰੇ ਤਾਇਆ ਜੀ ਕਰਦੇ ਸੀਗੇ।
ਠੀਕ ਹੈ ਜੀ। ਤੋਤਾ ਸਿੰਘ, ਉਹ ਵੀ ਮਸ਼ਹੂਰ ਰਹੇ ਆ।
ਉਹੀ ਮਸ਼ਹੂਰ ਹੈ। ਉਹ ਤਾਂ ਪੰਜਾਬ ਦੇ ਵਿੱਚ ਕੋਈ ਨਰਸਰੀ ਨਹੀਂ ਸੀ ਜਦੋਂ ਤਾਇਆ ਜੀ ਦਾ ਕੰਮ ਸੀ ਤੋਤਾ ਸਿੰਘ ਦਾ।
ਠੀਕ ਹੈ ਜੀ।
ਉਹ ਤਾਂ ਮਤਲਬ ਕਿ ਕਿਤੇ ਕੋਈ ਟਾਵੀਂ ਕਈ ਕਈ 100 ਕਿਲੋਮੀਟਰ ਤੇ ਨਰਸਰੀ ਕੋਈ ਹੋਊਗੀ, ਨਹੀਂ ਤਾਂ ਪਰ ਮੈਂ ਤਾਂ ਕਿਸੇ ਉਦੋਂ ਨਾਂ ਨਹੀਂ ਸੁਣਿਆ ਸੀ ਕਿਸੇ ਦਾ।
ਜਿਹੜੇ ਪੁਰਾਣੇ ਬੰਦੇ ਸਬਜ਼ੀਆਂ ਦਾ ਕੰਮ ਕਰਦੇ ਰਹੇ ਆ ਉਹ ਜਾਣਦੇ ਆ ਹਨਾ, ਤੋਤਾ ਸਿੰਘ ਮਿਰਚ ਕਰਕੇ ਜਾਣਦੇ ਸੀ ਉਹਨਾਂ ਨੂੰ ਹਨਾ।
ਸਾਡੀ ਇੱਕ ਮਿਰਚ ਆਉਂਦੀ ਹੁੰਦੀ ਸੀ ਮਰਾਸ ਨਹਿਰੀ ਦੇ ਨਾਂ ਤੇ।
ਹਾਂਜੀ।
ਮਰਾਸ ਨਹਿਰੀ ਮਿਰਚ ਅਸੀਂ ਨਾਂ ਰੱਖਿਆ ਸੀ ਉਹਦਾ ਮਿਰਚ ਦਾ।
ਠੀਕ ਹੈ।
ਉਹ ਮਿਰਚ ਨੇ ਮਤਲਬ ਸਾਨੂੰ ਬਹੁਤ ਨਾਮਣਾ ਖੱਟਿਆ। ਉਹ ਅੱਜ ਵੀ ਗਾਹਕ ਕਹਿੰਦੇ ਆ ਵੀ ਉਹਦਾ ਮਤਲਬ ਕਿ ਜੇ ਬੀ ਕਿਸੇ ਪਾਸੇ ਮਿਲ ਜੇ, ਪਰ ਉਹ ਐਂਗਾ ਵੀ ਜਿਵੇਂ ਆਪਣੀਆਂ ਪੁਰਾਣੀਆਂ ਕਣਕਾਂ ਹੋ ਗਈਆਂ 343 ਵਗੈਰਾ, ਵੀ ਹੌਲੀ ਹੌਲੀ ਜਿਹੜੇ ਦੇਸੀ ਬੀ ਆ ਇਹ ਮਤਲਬ ਉਹ ਕੁਆਲਿਟੀ ਘਟ ਜਾਂਦੀ ਹੈਗੀ। ਉਵੇਂ ਉਹ ਹੁਣ ਹਟ ਗਈ। ਹੁਣ ਉਹ ਜੇ ਵੇਚਦੇ ਆ ਤਾਂ ਉਹ ਘੱਟੋ ਘੱਟ 4-5 ਮਹੀਨੇ 6 ਮਹੀਨੇ ਫਲ ਨਹੀਂ ਚੱਕਦੀ।
ਉਹ ਲੇਟ ਫਲ ਚੱਕਦੀ ਸੀ, ਮੈਂ ਉਹੀ ਲੈ ਕੇ ਗਿਆ ਸੀ।
ਹਾਂ, ਪਰ ਉਹਦਾ ਚਾਰ ਇੰਨਾ ਸਵਾਦ ਆ ਵੀ ਜਿਹਨੇ ਮਰਾਸ ਨਹੀਂ ਦਾ ਚਾਰ ਖਾ ਲਿਆ ਤੇ ਅੱਜ ਕੱਲ੍ਹ ਵਾਲੀਆਂ ਮਿਰਚਾਂ ਜਿਵੇਂ ਕੋਈ ਵੀ ਹੈਗੀ ਚਾਰੀ, ਉਹ ਉਹਦੇ ਫਿੱਟ ਨਹੀਂ ਆਉਂਦੀ।
ਆ ਜਿਵੇਂ CH27 ਆਉਂਦੀ ਮੂਹਰੋਂ ਗੋਲ ਹੁੰਦੀ, ਉਵੇਂ ਦੀ ਸੀ।
ਉਵੇਂ ਸੀ, ਉਹ ਗੋਲ ਸੀ ਤੇ ਲੰਮੀ ਸੀ ਤੇ ਥੋੜੀ ਜਿਹੀ ਪੀਲੇ ਰੰਗ ਸੀ, ਹਾਂ, ਤੇ ਮਰਾਸ ਨਹਿਰੀ ਦੇ ਨਾਂ ਤੇ ਅਸੀਂ ਉਹਦਾ ਰੱਖਿਆ ਸੀ।
ਚਿੱਬ ਜਿਹੇ ਹੁੰਦੇ ਸੀ ਥੋੜੇ ਥੋੜੇ।
ਫਿਰ ਉਹ ਰਾਜਸਥਾਨ ਦੇ ਵਿੱਚ, ਹਰਿਆਣੇ 'ਚ ਤਾਂ ਉਹਨੇ ਧੁੰਮਾਂ ਪਾਤੀਆਂ ਸੀ, ਕਿਉਂਕਿ ਆਪਣੇ ਪੰਜਾਬ 'ਚ ਤਾਂ ਮਿਰਚ ਇੰਨੀ ਲੱਗਦੀ ਨਹੀਂ।
ਹਾਂਜੀ।
ਰਾਜਸਥਾਨ ਵਾਲੇ ਤਾਂ ਐ ਮੰਨ ਲਓ ਵੀ ਤੜਕੇ 10 ਵਜੇ ਬਹਿ ਜਾਂਦੇ ਸੀ ਆ ਕੇ ਤੇ ਸ਼ਾਮ ਨੂੰ 3-3 ਵੱਜ ਜਾਂਦੇ ਸੀ, ਸਾਰਾ ਸਾਰਾ ਦਿਨ ਮਿਰਚ ਦੀ ਪਨੀਰੀ ਪੱਟੀ ਜਾਂਦੇ ਸੀ। ਇੰਨੀ ਮਰਾਸ ਨਹਿਰੀ ਦੀ ਪਨੀਰੀ ਵਿਕਦੀ ਸੀਗੀ। ਤੇ ਉਦੋਂ ਤਾਇਆ ਜੀ ਮਤਲਬ ਸਾਤੋਂ ਪਹਿਲਾਂ ਤਾਇਆ ਜੀ ਕੰਮ ਕਰਦੇ ਸੀ ਤੋਤਾ ਸਿੰਘ।
ਤੇ ਉਹ ਮੇਰੇ ਪਾਪਾ ਜੀ ਮਤਲਬ ਉਹਨਾਂ ਦੇ ਨਾਲ ਸਹਿਯੋਗ ਜ਼ਰੂਰ ਕਰਦੇ ਸੀਗੇ।
ਠੀਕ ਹੈ ਜੀ।
ਜਰਨੈਲ ਸਿੰਘ ਹੈ ਮੇਰੇ ਫਾਦਰ ਦਾ ਨਾਂ।
ਹਾਂਜੀ।
ਤੇ ਫਿਰ ਅਸੀਂ ਮਤਲਬ ਕਿ ਟਮਾਟਰ ਲਾਇਆ ਸੀਗਾ ਪੈਪਸੀ ਵਾਲਿਆਂ ਦਾ।
ਹਾਂਜੀ।
3 ਕਿੱਲੇ।
ਅੱਛਾ ਜੀ।
ਤੇ ਉਹ ਟਮਾਟਰ ਨੇ ਉਦੋਂ ਸਾਨੂੰ ਬਹੁਤ ਪੈਸਾ ਦਿੱਤਾ।
ਕੰਟਰੈਕਟ ਤੇ ਲਾਇਆ ਸੀ?
ਕੰਟਰੈਕਟ ਤੇ ਲਾਇਆ ਸੀਗਾ ਜੀ, ਹਾਂ।
ਅੱਛਾ ਜੀ।
ਤੇ ਟਮਾਟਰ ਤੋਂ ਬਾਅਦ ਫਿਰ ਅਸੀਂ ਸਬਜ਼ੀ ਲਾਉਣ ਲੱਗ ਗਏ। ਸਬਜ਼ੀ ਲਾਉਂਦੇ ਲਾਉਂਦੇ ਫਿਰ ਜਿਵੇਂ ਤਾਇਆ ਜੀ ਨਾਲ ਨਰਸਰੀ ਦਾ ਕੰਮ ਕਰਦੇ ਸੀਗੇ, ਤੇ ਫਿਰ ਨਰਸਰੀ ਦਾ ਕੰਮ ਸ਼ੁਰੂ ਕਰਤਾ।
ਬਾਈ ਜਿਵੇਂ ਆਪਣਾ ਨਰਸਰੀ ਦਾ ਕੰਮ ਚੱਲ ਜੇ ਹਨਾ, ਬਹੁਤ ਬੰਦੇ ਕੀ ਕਰਦੇ ਆ, ਕੁਆਲਿਟੀ ਘਟਾ ਦਿੰਦੇ ਆ, ਸਸਤੇ ਬੀਜ ਲੈਣ ਲੱਗ ਜਾਂਦੇ ਆ ਹਨਾ, ਆਪਦਾ ਨਾਮ ਖਰਾਬ ਹੋ ਜਾਂਦਾ।
ਹਾਂਜੀ। ਹਾਂਜੀ।
ਤੁਸੀਂ ਇੰਨੇ ਸਾਲ ਤੋਂ ਇਹ ਕੰਮ ਕਰ ਰਹੇ ਹੋ, ਇਹ ਚੀਜ਼ ਨੂੰ ਮੇਨਟੇਨ ਕਿਵੇਂ ਰੱਖਿਆ? ਅੱਜ ਵੀ ਲੋਕ ਤੁਹਾਡੇ ਤੋਂ ਦੂਰੋਂ ਦੂਰੋਂ ਆਉਂਦੇ ਨੇ ਲੈਣ।
ਇਹਦੇ 'ਚ ਚੱਕਰ ਇਹ ਹੈ, ਤੁਸੀਂ ਹੁਣ ਆਪ ਹੀ ਕਹਿੰਦੇ ਹੋ ਵੀ 16-17 ਸਾਲਾਂ ਤੋਂ ਤਾਂ ਮੈਂ ਹੀ ਆਇਆ ਆਪ, ਹਨਾ ਜੀ।
ਹਾਂਜੀ ਹਾਂਜੀ।
ਤੇ ਅਸੀਂ ਮੰਨ ਲਓ 1997 ਦੇ ਕੰਮ ਕਰਦੇ ਆ, ਅਸੀਂ ਟਿਕ ਕੇ ਟਿਕਾਊ ਨਾਲ ਕੰਮ ਨਹੀਂ ਕਰਦੇ ਐ ਨਹੀਂ ਬਾਹਲਾ ਮਤਲਬ ਕਿ ਹਫੜਾ ਦਫੜੀ ਨਹੀਂ ਮਚਾਈ। ਦੇਖੋ ਆਪਾਂ ਹਰੇਕ ਸਾਲ ਕਿਸਾਨ ਮੇਲਾ, ਇਹੋ ਜਿਹਾ ਕੋਈ ਮੇਲਾ ਨਹੀਂ ਜਿੱਥੇ ਆਪਾਂ ਨਹੀਂ ਜਾਂਦੇ।
ਹਾਂਜੀ ਹਾਂਜੀ।
ਜੇ ਆਪਾਂ ਕੁਆਲਿਟੀ ਘਟਾਵਾਂਗੇ, ਚੀਜ਼ ਚੰਗੀ ਨਾ ਵੇਚਾਂਗੇ, ਤਾਂ ਤੁਸੀਂ ਮੇਲਿਆਂ ਤੇ ਨਹੀਂ ਜਾ ਸਕਦੇ, ਕਿਉਂਕਿ ਉੱਥੇ ਫਿਰ ਤੁਹਾਨੂੰ ਫਾਰਮਰ <laughs> ਸਵਾਲ ਕਰਨਗੇ ਵੀ ਤੁਹਾਥੋਂ ਆਹ ਚੀਜ਼ ਲਿਆਂਦੀ ਸੀ ਹਨਾ, ਵੀ ਤੁਸੀਂ ਮਾੜੀ ਦਿੱਤੀ ਹੈ।
ਹਾਂ, ਲੋਕ ਸਵਾਲ ਕਰਦੇ ਆ। ਹਾਂਜੀ।
ਤੇ ਉਹਦੇ ਨਾਲੋਂ ਵਧੀਆ ਇਹ ਹੈ ਵੀ ਜੇ ਪੈਸੇ ਦੇ ਦੌੜ ਦੇ ਵਿੱਚ ਜ਼ਿਆਦਾ ਇੱਕਦਮ ਤੁਸੀਂ ਕਹੋ ਵੀ ਰਾਤੋਂ ਰਾਤ ਅਮੀਰ ਹੋਣਾ, ਫਿਰ ਠੱਗੀ ਮਾਰ ਕੇ ਅਮੀਰ ਹੋਇਆ ਜਾਊਗਾ।
ਬਿਲਕੁਲ ਜੀ।
ਹਾਂ, ਪਰ ਜੇ ਆਏਗਾ ਵੀ ਫਿਰ ਇੱਕ ਵਾਰੀ ਠੱਗੀ ਵੱਜ ਲਈ, ਅਗਲੇ ਸਾਲ ਕੰਮ ਖਤਮ ਹੈ। ਤੇ ਹੁਣ ਤੁਸੀਂ ਐਂ ਦੇਖ ਲਓ ਵੀ ਆਪਾਂ ਨੂੰ 24-25 ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਸੰਤੁਸ਼ਟੀ ਨਾਲ ਕੰਮ ਕਰੀ ਚੱਲੋ।
ਹਾਂਜੀ। ਸੰਤੁਸ਼ਟੀ ਨਾਲ ਕੰਮ ਕਰੀ ਜਾਂਦੇ ਹੋ।
ਜੇ ਤੁਸੀਂ ਇਕੱਲੇ ਪੈਸੇ ਦੇ ਮਾਰੇ ਕੰਮ ਕਰੋਗੇ, ਫਿਰ ਕੰਮ ਖਰਾਬ ਹੋ ਜਾਊਗਾ।
ਬਾਕੀ ਤੁਸੀਂ PAU ਨਾਲ ਜੁੜੇ ਹੋ ਹਨਾ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਹਨਾ।
ਉਹਦੇ ਨਾਲ ਵੀ ਫਰਕ ਪੈਂਦਾ। ਉੱਥੋਂ ਵੀ ਮਤਲਬ ਕਿ ਚਲੋ ਹੁਣ ਤਾਂ ਕੰਮ ਕਰਦਿਆਂ ਨੂੰ 25 ਸਾਲ ਹੋ ਗਏ, ਉੱਥੋਂ ਵੀ PAU 'ਚ ਵੀ ਕਿਸਾਨ ਕਲੱਬ 'ਚ ਵੀ ਇਹੀ ਮਤਲਬ ਜਿਵੇਂ ਆਪਣੇ ਮਾਂ-ਬਾਪ ਆਪਾਂ ਨੂੰ ਮੱਤ ਦਿੰਦੇ ਆ, ਉਹ ਵੀ ਉੱਥੇ ਵੀ ਇਹੀ ਸਿਖਾਇਆ ਜਾਂਦਾ ਵੀ ਭਾਈ ਤੁਸੀਂ ਵੀ ਫਾਰਮਰ ਹੋ ਤੇ ਫਾਰਮਰਾਂ ਨੂੰ ਚੀਜ਼ ਵੇਚਦੇ ਹੋ, ਤੇ ਮਤਲਬ ਕਿ ਆਪਦਾ ਹਿਸਾਬ ਨਾਲ ਸੰਭਲ ਕੇ ਚੱਲਣਾ ਚਾਹੀਦਾ, ਤੇ ਵੀ ਰੈਗੂਲਰ ਕਮਾਈ ਸਮਾਂ ਵੱਧਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਆਪਾਂ ਕਿਸੇ ਨਾਲ ਠੱਗੀ ਠੋਰੀ ਨਾ ਕਰਾਂਗੇ, ਵਧੀਆ ਚੀਜ਼ ਵੇਚਾਂਗੇ, ਤਾਂ ਉਹਦੇ ਨਾਲ ਤੁਹਾਡੀ ਕਮਾਈ ਵੱਧ ਜੂਗੀ, ਗਾਹਕ ਵੱਧ ਜੂਗਾ।
ਵੱਧਦੀ ਆ, ਵੱਧਦੀ ਆ।
ਜੇ ਹੁਣ ਇੱਕ ਗਾਹਕ ਤੋਂ ਤੁਸੀਂ 100 ਰੁਪਈਆ ਕਮਾਉਂਦੇ ਹੋ ਮੰਨ ਲਓ, ਤੇ ਉਹਦੇ 'ਚੋਂ ਜੇ ਤੁਸੀਂ ਕਮਾ ਘੱਟ ਲਓਗੇ, ਤੇ ਜੇ ਗਾਹਕ ਤੁਹਾਡੇ ਕੋਲ 100 ਆ, ਗਾਹਕ ਹੀ ਉਹਦਾ ਬਜਾਏ 100 ਦੀ ਬਜਾਏ 200 ਗਾਹਕ ਹੋ ਗਿਆ।
200 ਆ ਜਾਊਗਾ।
ਹਾਂ
ਬਾਕੀ ਬੰਦਾ ਚੈਨ ਦੀ ਨੀਂਦ ਸੌਂਦਾ ਹਨਾ।
ਹਾਂ।
ਤੇ ਆਹ ਦੇਖੋ ਬਾਈ ਹੋਰਾਂ ਦਾ ਜਿਹੜਾ ਬੋਰਡ ਆ ਹਨਾ, ਬਾਈ ਮੈਂਬਰ ਆ PAU ਕਿਸਾਨ ਕਲੱਬ ਦਾ। ਤੇ ਬਾਈ ਇਹ ਪਿੱਛੇ ਤੁਸੀਂ ਜਿਹੜੀ ਆਊਟਲੈਟ ਬਣਾਈ ਹੋਈ ਆ ਹਨਾ, ਇੱਥੇ ਕੀ ਕੀ ਸੇਲ ਕਰਦੇ ਹੋ, ਦਿਖਾਓਗੇ ਹਨਾ?
ਹਾਂਜੀ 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 ਹਾਂਜੀ
ਆਜੋ ਦਿਖਾ ਦਈਏ ਆਪਾਂ। ਆਹ ਆਪਣਾ ਹੀ ਆ ਬੀਜ ਪਿਆਜ਼ ਦਾ ਜਿਹੜਾ ਰੱਖੀ ਆ ਤੁਸੀਂ, ਜਿਹੜਾ ਬਾਈ ਸੇਲ ਕਰਦੇ ਆ ਬੀਜ, ਇਹਦੇ ਬਾਰੇ ਵੀ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਹਨਾ।
ਹਾਂਜੀ ਹਾਂ।
ਤੇ ਆਜੋ ਬਾਈ ਹੋਰਾਂ ਦੀ ਸ਼ਾਪ ਦਿਖਾਉਣੇ ਹੋ। ਤੇ ਸਤਿ ਸ਼੍ਰੀ ਅਕਾਲ ਜੀ ਅੰਕਲ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ।
ਕੀ ਹਾਲ ਚਾਲ ਹੈ ਜੀ, ਠੀਕ ਠਾਕ ਹੋ?
ਠੀਕ ਹੈ, ਵਧੀਆ ਜੀ। ਹਾਂਜੀ।
ਹਾਂ। ਇਹ ਫਿਰ ਤੁਸੀਂ ਸ਼ੁਰੂ ਕੀਤਾ ਸੀ ਕੰਮ ਜੀ ਨਰਸਰੀ ਦਾ?
ਹਾਂਜੀ, ਮੇਰਾ ਭਾਈ ਤੇ ਮੈਂ ਇਕੱਠੇ ਕਰਕੇ।
ਅੱਛਾ ਜੀ।
ਤੋਤਾ ਸਿੰਘ।
ਬਹੁਤ ਮਿਹਨਤ ਕੀਤੀ ਹੈ ਹਨਾ, ਇੰਨਾ ਨਾਮ ਬਣਿਆ ਲੱਖ।
ਹਾਂਜੀ, ਛੋਟੇ ਤੋਂ ਚੱਲੇ ਜੀ ਗਾ।
ਅੱਛਾ ਜੀ।
ਛੋਟੇ ਕੰਮ ਤੋਂ ਹੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ। ਇੱਥੇ ਬਾਈ ਹੋਰੀ ਜਿਹੜਾ ਸੀਡ ਸੇਲ ਕਰਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਦੱਸਿਓ ਇੱਥੇ ਕੀ ਕੀ ਸੇਲ ਕਰਦੇ ਹੋ ਹਨਾ?
ਇੱਥੇ ਮੇਨ ਤਾਂ ਆਪਣਾ ਕੰਮ ਨਰਸਰੀ ਦਾ ਹੀ ਹੈ।
ਹਾਂਜੀ।
ਤੇ ਮਤਲਬ ਆਲ ਵੈਜੀਟੇਬਲ ਨਰਸਰੀ ਆਪਣੇ ਕੋਲੇ ਹੁੰਦੀ ਆ।
ਜੀ।
ਉਹਦੇ ਨਾਲ ਨਾਲ ਫਿਰ ਜਿਵੇਂ ਸਾਡੇ ਕੋਲੇ ਇੱਥੇ ਜਿਹੜੇ ਇੱਥੋਂ ਦਾ ਲੋਕਲ ਗਾਹਕ ਆਉਂਦਾ ਹੈਗਾ, ਉਹ ਸਾਨੂੰ ਕਹਿੰਦੇ ਵੀ ਅਸੀਂ ਮਤਲਬ ਕਿ ਪਨੀਰੀ ਤੁਹਾਡੇ ਕੋਲੋਂ ਲੈ ਕੇ ਜਾਂਦੇ, ਵੀ ਜਿਵੇਂ ਸਾਨੂੰ ਗਾਜਰ ਮੂਲੀ ਦੇ ਹੋਰ ਬੀਜ ਹੈਗੇ, ਉਹਦੇ ਵਾਸਤੇ ਕਿਸੇ ਪਾਸੇ ਹੋਰ ਜਾਣਾ ਪੈਂਦਾ।
ਹੂੰ। ਹਾਂ। ਹਾਂਜੀ।
ਤੇ ਆਪਾਂ ਸੀਡ ਦਾ ਲਾਇਸੈਂਸ ਬੇਟੇ ਦੇ ਨਾਂ 'ਤੇ ਬਣਾ ਲਿਆ ਸੀਗਾ, ਮੇਰੇ ਬੇਟੇ ਦੇ ਨਾਂ 'ਤੇ, ਜਸ਼ਨਪ੍ਰੀਤ ਦੇ 'ਤੇ।
ਠੀਕ ਹੈ ਜੀ।
ਤੇ ਉਹਦੇ 'ਤੇ ਮਤਲਬ ਹੁਣ ਆਪਾਂ ਜਿਵੇਂ ਸਬਜ਼ੀਆਂ ਦੇ ਜਿਹੜੇ ਬੀਜ ਆ ਉਹ ਤਕਰੀਬਨ ਰੱਖਦੇ ਆ ਵੀ ਘਰੇਲੂ ਬਗੀਚੀ ਵਾਸਤੇ।
ਹੂੰ। ਵਧੀਆ ਕੁਆਲਿਟੀ ਦੇ ਸੀਡ ਦਿੰਦੇ ਹੋ ਜੀ।
ਵਧੀਆ ਕੁਆਲਿਟੀ ਦੇ ਰੱਖਦੇ ਆ। ਹਾਂਜੀ ਹਾਂਜੀ, ਜਿਵੇਂ ਗਾਜਰ, ਮੂਲੀ, ਪਾਲਕ ਸਾਰੇ ਮਤਲਬ ਆਪਾਂ ਆਪਣੇ ਕੋਲੇ ਹੁੰਦੇ ਆ।
ਹੂੰ। ਜੀ ਬਾਈ।
ਤੇ ਬਾਕੀ ਜਿਹੜਾ ਉਹ ਪਨੀਰੀਆਂ ਵਾਲਾ ਕੰਮ ਹੈਗਾ ਤੇ ਉਹ ਤਾਂ ਮਤਲਬ ਹੈਗਾ ਹੀ ਆਪਣਾ ਪੁਰਾਣਾ ਜੀ।
ਹਾਂਜੀ। ਬਾਕੀ ਤੁਹਾਨੂੰ ਸਾਰੇ ਮੇਲਿਆਂ ਤੋਂ ਮਿਲਦੇ ਰਹਿੰਦੇ ਨਾਮ ਹਨਾ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਇਹ ਆਪਣੇ ਉਹ ਹੈਗੇ ਹੈਗੇ PAU ਦੇ ਫਸਟ ਪ੍ਰਾਈਜ਼ ਆ।
ਫਸਟ ਪ੍ਰਾਈਜ਼।
ਹਾਂਜੀ ਹਾਂਜੀ, ਕੰਪੀਟੀਸ਼ਨ ਦੇ ਆ ਫਰੀਦਕੋਟ ਕਿਸਾਨ ਮੇਲੇ ਦੇ ਹੈਗੇ, ਉਹ ਬਠਿੰਡੇ ਵਾਲੇ ਦੇ ਆ।
ਬਹੁਤ ਵਧੀਆ ਜੀ।
ਹਾਂਜੀ ਹਾਂਜੀ
ਤੇ ਬਾਈ ਹੁਣ ਆਪਣੇ ਕੋਲੇ ਜੇ ਸੀਡ ਦੀ ਗੱਲ ਕਰੀਏ, ਜਿਵੇਂ ਤੁਸੀਂ ਪਿਆਜ਼ ਦਾ ਇਹ ਵੈਰਾਈਟੀ ਦਾ ਦੇ ਰਹੇ ਹੋ ਹਨਾ, ਤੇ ਇਹ ਵੀ ਤੁਹਾਡਾ ਆਪਣਾ ਹੀ ਤਿਆਰ ਕੀਤਾ ਹੁੰਦਾ ਬੀਜ?
ਹਾਂਜੀ ਹਾਂਜੀ, ਇਹ ਆਪਦੇ ਕੀ ਤਿਆਰ ਕੀਤਾ ਹੋਇਆ ਜੀ। ਹਾਂ, ਸੀਡ ਦਾ ਕੰਮ ਤਕਰੀਬਨ ਆਪਣਾ ਫਰੈਸ਼ ਹੋ ਗਿਆ, ਵੀ ਇਹ ਆਪਣੇ ਕੋਲੇ ਜਿੰਨਾ ਵੀ ਸੀਗਾ ਲੱਗ ਚੁੱਕਿਆ ਹੈਗਾ।
ਠੀਕ ਹੈ ਜੀ। ਹਾਂਜੀ। ਸੇਲ ਵਾਸਤੇ ਹੈ ਨਹੀਂ ਗਾ ਹੁਣ।
ਨਹੀਂ, ਹੁਣ ਸੇਲ ਵਾਸਤੇ ਹੈ ਨਹੀਂਗਾ ਜੀ।
ਤੇ ਪਨੀਰੀ ਇਹਦੀ ਫਿਰ ਕਦੋਂ ਦਿਓਗੇ ਪਕਾਵੇਂ ਪਿਆਜ਼ ਦੀ?
ਅਸੀਂ 1 ਜਨਵਰੀ ਤੋਂ, 1 ਜਨਵਰੀ 2025।
1 ਜਨਵਰੀ। ਠੀਕ ਹੈ ਜੀ।
ਹਾਂਜੀ ਹਾਂਜੀ
ਆਪਣਾ ਨਰਸਰੀ ਦਿਖਾ ਦਈਏ ਹਨਾ, ਕਿਹੜੇ ਕਿਹੜੇ ਆਪਣੇ ਕੋਲੇ।
ਹਾਂਜੀ ਹਾਂਜੀ, ਹੁਣ ਜ਼ਮੀਨ ਦੀ ਤਿਆਰੀ ਹੋਈ ਜਾਂਦੀ ਹੈ ਉਹਦੇ ਵਾਸਤੇ, ਤੇ 1 ਜਨਵਰੀ ਤੋਂ ਆਪਣੀ ਪਿਆਜ਼ ਦੀ ਪਨੀਰੀ ਹੋਊਗੀ ਜੀ ਆਪਣੇ ਕੋਲੇ।
ਹਾਂਜੀ। ਠੀਕ ਹੈ ਜੀ। ਆਜੋ ਫਿਰ ਆਪਾਂ ਪਨੀਰੀਆਂ ਦਿਖਾ ਦਈਏ ਕਿਹੜੀਆਂ ਕਿਹੜੀਆਂ ਤਿਆਰ ਆ। ਬਈ ਸਾਰੀਆਂ ਸਬਜ਼ੀਆਂ ਦੀਆਂ ਕਰਦੇ ਹੋ ਪਨੀਰੀਆਂ ਤਿਆਰ ਸਮੇਂ ਸਮੇਂ ਦੇ ਹਿਸਾਬ ਨਾਲ ਹਨਾ?
ਹਾਂ, ਸਾਰੀਆਂ ਸਬਜ਼ੀਆਂ ਦੀਆਂ, ਗਰਮੀ ਵਾਲੀਆਂ ਵੀ ਤੇ ਸਰਦੀ ਵਾਲੀਆਂ ਵੀ, ਸੀਜ਼ਨਲ ਸਾਰੀ ਨਰਸਰੀ।
ਹਾਂ। ਠੀਕ ਹੈ ਜੀ। ਆਪਣਾ ਕਿੰਨੀ ਜਗ੍ਹਾ ਦੇ ਵਿੱਚ ਆ ਬਈ ਫਾਰਮ ਇਹ?
2.5 ਕਿੱਲੇ ਜੀ।
2.5 ਕਿੱਲੇ ਪਨੀਰੀਆਂ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹ ਨੈਟ ਹਾਊਸ ਬਣਾਇਆ ਹੋਇਆ ਜੀ ਪੱਕਾ ਹੀ?
ਹਾਂਜੀ ਹਾਂਜੀ, ਇਹ ਪੱਕਾ ਨੈਟ ਹਾਊਸ ਹੈ, ਇਹ ਪੋਲੀ ਨੈਟ ਹਾਊਸ ਹੈ। ਇਹਦੇ ਉੱਪਰ ਸ਼ੀਟ ਹੈ, ਸਾਈਡਾਂ ਤੇ ਜਾਲੀ ਹੈਗੀ।
ਪੋਲੀ ਨੈਟ ਹਾਊਸ। ਠੀਕ ਹੈ ਜੀ।
ਹਾਂਜੀ ਹਾਂਜੀ,
ਆਜੋ ਦੋਸਤੋ, ਤੁਹਾਨੂੰ ਦਿਖਾਉਣੇ ਆ ਜਿਹੜੀਆਂ ਪਨੀਰੀਆਂ ਕਿਵੇਂ ਤਿਆਰ ਹੁੰਦੀਆਂ ਹਨਾ। ਤੇ ਆਹ ਦੇਖੋ ਤੁਸੀਂ, ਸਾਰੀਆਂ ਪਨੀਰੀਆਂ ਇੱਥੇ ਬਾਈ ਹੋਰੀ ਤਿਆਰ ਕਰਦੇ ਆ। ਹਾਂਜੀ ਬਾਈ, ਦੱਸਿਓ ਕਿਹੜੀਆਂ ਕਿਹੜੀਆਂ ਪਨੀਰੀਆਂ ਨੇ?
ਇਹ ਗੋਭੀ ਦੀ ਪਨੀਰੀ ਹੈ ਜੀ, ਫੁੱਲ ਗੋਭੀ ਦੀ।
ਆ ਜਿਹੜੀ ਨਵੀਂ ਬੀਜੀ ਹੋਈ ਹੈ ਜੀ।
ਹਾਂਜੀ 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 ਹਾਂਜੀ, ਇਹ ਸਲਾਖ ਹੈ ਨੰਗਬੂ ਦੀ।
ਠੀਕ ਹੈ ਜੀ।
ਤੇ
ਤੁਸੀਂ ਹਾਈਬ੍ਰਿਡ ਹੀ ਕਰਦੇ ਹੋ ਜ਼ਿਆਦਾ ਪਨੀਰੀਆਂ ਤਿਆਰ?
ਤਕਰੀਬਨ ਵਿਕਦੀ ਹਾਈਬ੍ਰਿਡ ਹੈਗੀ।
ਠੀਕ ਹੈ ਜੀ।
ਹਾਂ, ਦੇਸੀ ਦਾ ਗਾਹਕ ਬਹੁਤ ਘੱਟ ਹੈ।
ਹੂੰ।
ਆਪਦੇ ਖਾਣ ਵਾਸਤੇ ਤਾਂ ਗਾਹਕ ਮੰਗ ਲੈਂਦਾ ਵੀ ਦੇਸੀ ਦੇ ਦਿਓ, ਪਰ ਜਿਹਨੇ ਮਾਰਕੀਟ ਕਰਨੀ ਹੈ ਫਿਰ ਦੇਸੀ ਦਾ ਫੁੱਲ ਪੀਲਾ ਪੈ ਜਾਂਦਾ, ਉਹ ਫਿਰ ਮਾਰਕੀਟ ਦੇ ਵਿੱਚ ਉੱਥੇ ਰੇਟ ਨਹੀਂ ਮਿਲਦਾ।
ਹਾਂਜੀ। ਜੀ। ਹਾਂਜੀ।
ਤੇ ਇਹ ਪਿਆਜ਼ ਲੱਗਿਆ ਹੋਇਆ ਹੈਗਾ।
ਇੱਧਰ ਪਿਆਜ਼ ਦੀ ਬਿਜਾਈ ਹੋਈ ਹੈ, ਨਵੀਂ ਬਿਜਾਈ ਕੀਤੀ ਹੈ ਨਾ ਜੀ।
ਹਾਂਜੀ ਹਾਂਜੀ, ਹਾਈਬ੍ਰਿਡ।
ਇਹ ਬਈ ਕਿਹੜੀ ਵੈਰਾਈਟੀ ਲਾਈ ਹੋਈ?
ਇਹ ਤਾਕੀ ਵਾਲਾ ਹੈਗਾ ਜੀ,
ਟਾਕੀ ਜਿਹੜਾ ਉਹ ਵੱਡਾ ਵੱਡਾ ਅੱਧਾ ਅੱਧਾ ਕਿਲੋ ਦਾ ਹੋ ਜਾਂਦਾ ਗੰਢਾ ਹਨਾ।
ਹਾਈਬ੍ਰਿਡ। ਹਾਂਜੀ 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 ਹਾਂਜੀ,
ਜਿਵੇਂ ਬਾਈ ਮਿਰਚ ਦੇ ਨਾਮ ਤੋਂ ਤੁਹਾਡਾ ਫਾਰਮ ਹੈਗਾ, ਮਿਰਚ ਦੀ ਪਨੀਰੀ ਤੁਸੀਂ ਹੁਣ ਜੇ ਗੱਲ ਕਰੀਏ ਆਪਾਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤਿਆਰ ਕਰਦੇ ਹੋ?
ਹੁਣ ਅਸੀਂ ਚਾਰੀ ਦੇ ਵਿੱਚ ਜਿਵੇਂ ਕ੍ਰਾਂਤੀ ਸੈਗਮੈਂਟ 'ਚ ਆ ਜਾਂਦੀਆਂ ਜੀ, ਤੇ ਕੌੜੀ 'ਚ CH27 segment 'ਚ ਆ ਜਾਂਦੀਆਂ।
ਹਾਂਜੀ, ਠੀਕ ਹੈ ਜੀ।
ਅੱਡੋ ਅੱਡੀ ਇਹਦੇ 'ਚ ਵੀ ਐਂ ਗਾ ਵੀ ਅੱਡੋ ਅੱਡੀ ਏਰੀਆ ਨੂੰ ਸ਼ੂਟ ਕਰਦੀ ਹੈ।
ਹਾਂਜੀ।
ਵੀ ਇਹ ਨਹੀਂ ਹੈਗਾ ਵੀ ਤੁਸੀਂ ਵੀ ਜਿਹੜੇ ਮਰਜ਼ੀ ਏਰੀਏ 'ਚ ਜਿਹੜੀ ਮਰਜ਼ੀ ਵੈਰਾਈਟੀ ਭੇਜ ਦਿਓ।
ਹਾਂਜੀ।
ਜਿਵੇਂ ਹੁਣ ਅਸੀਂ ਇੱਥੇ ਆਪਣਾ ਮਹਾਰਾਜ ਦੇ ਕੋਠੇ ਟੱਲ ਲਈ ਰਹਿੰਦੇ ਹੈਗੇ, ਇੱਥੋਂ ਜੇ ਤੁਸੀਂ ਤਪਾ ਸਾਈਡ ਜਾਓਗੇ, ਤਪੇ ਤੋਂ ਟੱਪ ਜਾਓਗੇ, ਤਪਾ, ਬਰਨਾਲਾ, ਸੰਗਰੂਰ, ਇੱਧਰ ਸਾਰੀਆਂ ਕੌੜੀਆਂ ਵੈਰਾਈਟੀਆਂ ਵਿਕਦੀਆਂ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਵੀ ਜਿਵੇਂ ਉਹੀ ਗੱਲ ਨਾ ਤੁਸੀਂ ਕਿਹਾ ਵੀ ਜਿਵੇਂ ਪੁਰਾਣੇ ਹੋ ਗਏ ਕੰਮ ਕਰਦਿਆਂ ਨੂੰ, ਜਿਵੇਂ ਹੁਣ ਸਾਡੇ ਕੋਲੇ ਕੋਈ ਗਾਹਕ ਆ ਗਿਆ, ਉਹਨੇ ਆ ਕੇ ਕਹਿਤਾ ਮਿਰਚ ਦੀ ਪਨੀਰੀ ਲੈ ਕੇ ਆਣੀ।
ਹੂੰ।
ਕਈ ਵਾਰੀ ਗਾਹਕ ਨੂੰ ਆਪ ਨੂੰ ਨਹੀਂ ਪਤਾ ਹੁੰਦਾ, ਨਵੇਂ ਬੰਦੇ ਨੂੰ, ਵੀ ਸਾਡੇ ਮਿਰਚ ਕਿਹੜੀ ਵਿਕਦੀ ਹੈ, ਮਾਰਕੀਟ ਕਿਹੜੀ ਮਿਰਚ ਦੀ ਹੈ।
ਮਾਰਕੀਟ ਕਿਹੜੀ ਮਿਰਚ ਦੀ।
ਹੁਣ ਸਾਨੂੰ ਪਤਾ ਵੀ ਜੇ ਇੱਧਰੋਂ ਇਸ ਸਾਈਡ ਦਾ ਆਇਆ ਬਰਨਾਲਾ, ਸੰਗਰੂਰ, ਇੱਧਰ ਜੇ ਤੁਸੀਂ ਕ੍ਰਾਂਤੀ ਮਿਰਚ ਦੇ ਦਿਓ ਤੇ ਚਾਰੀ ਮਿਰਚ, ਅਗਲਾ ਲੈ ਜਾਊਗਾ, ਪਰ ਵਿਕਦੀ ਨਹੀਂ ਹੈਗੀ।
ਹੂੰ। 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 ਹੋ ਵੀ ਵਧੀਆ ਜਾਊਗੀ ਪਰ ਵਿਕਦੀ ਨਹੀਂ।
ਹੋ ਵੀ ਵਧੀਆ ਜਾਊ, ਪਰ ਮੰਡੀ 'ਚ ਨਹੀਂ ਵਿਕਦੀ।
ਹਾਂਜੀ।
ਤੇ ਇੱਧਰੋਂ ਤੁਸੀਂ ਬਠਿੰਡਾ ਡੱਬਵਾਲੀ ਰੋਡ ਪੈ ਜਾਓ, ਹਨੂੰਮਾਨਗੜ੍ਹ ਤੱਕ ਜਿੰਨਾ ਵੀ ਏਰੀਆ ਆ ਗਿਆ, ਇੱਧਰ ਚਾਰੀ ਮਿਰਚ ਵਿਕਦੀ ਹੈ।
ਹਾਂਜੀ। ਹੂੰ।
ਤੇ ਫਿਰੋਜ਼ਪੁਰ ਸਾਈਡ ਆ ਗਈ, ਇੱਧਰ ਕੌੜੀ ਮਿਰਚ ਵਿਕਦੀ ਹੈ।
ਠੀਕ ਹੈ ਜੀ। ਕੌੜੀ ਵਿਕਦੀ ਹੈ।
ਹਾਂ, ਤਰਨਤਾਰਨ ਸਾਈਡ ਆ ਗਈ, ਇੱਧਰ ਵੀ ਕੌੜੀ ਮਿਰਚ ਵਿਕਦੀ ਹੈ।
ਹੂੰ।
ਵੈਸੇ ਅੱਗੇ ਨਾਲੋਂ ਹੁਣ ਇਹ ਲੋਕਾਂ ਦਾ ਰੁਝਾਨ ਥੋੜ੍ਹਾ ਜਿਹੜਾ ਕੌੜੀ ਮਿਰਚ ਕਣੀ ਜ਼ਿਆਦੇ ਹੋ ਗਿਆ, ਜ਼ਿਆਦੇ ਹੋ ਗਿਆ।
ਜ਼ਿਆਦੇ ਹੋ ਗਿਆ।
ਹਾਂ, ਚਾਰ ਨਹੀਂ, ਚਾਰੀ ਦੇ ਵਿੱਚ ਪ੍ਰੋਬਲਮ ਇਹ ਹੈ, ਚਾਰੀ ਦਾ ਦਲ ਮੋਟਾ ਹੋਣ ਕਰਕੇ ਜਿਹੜੀ ਉਹ ਲਾਲ ਨਹੀਂ ਹੁੰਦੀ, ਤੇ ਵੀ ਸਬਜ਼ੀਆਂ ਦੇ ਰੇਟ ਪੱਕੇ ਹੈ ਨਹੀਂ।
ਚਾਰੀ ਬਹੁਤ ਘੱਟ ਵਿਕਦੀ ਹੈ, ਰੇਟ ਬਹੁਤ ਡਿੱਗਦਾ ਸੀ। ਹਾਂਜੀ। ਹੂੰ।
ਵੀ ਮੰਨ ਲਓ ਕਿਸੇ ਟਾਈਮ ਮੰਦਾ ਆ ਗਿਆ ਤੇ ਫਿਰ ਜ਼ਿਮੀਂਦਾਰ ਕਹਿੰਦਾ ਵੀ ਹੁਣ ਮੈਂ ਇਹਨੂੰ ਕੀ ਕਰਾਂ।
ਹਾਂਜੀ। ਹਾਂਜੀ।
ਜਿਹੜੀਆਂ ਕੌੜੀਆਂ ਕਿਸਮਾਂ ਪਤਲੇ ਦਲ ਵਾਲੀਆਂ ਤੇ ਉਹਨਾਂ ਦੀ ਜਿਹੜੀ ਹੈਗੀ ਕੁੜੱਤਣ ਹੈਗੀ ਆ, ਉਹਨਾਂ ਜੇ ਅਗਲਾ ਲਾਲ ਕਰ ਲੈਂਦਾ, ਤੇ ਹੁਣ ਤੁਹਾਨੂੰ ਪਤਾ ਲਾਲ ਮਿਰਚ ਦੇ ਰੇਟ ਵੀ ਅਸਮਾਨੀ ਚੜੇ ਪਏ ਆ।
ਹੂੰ। ਜਿਵੇਂ ਬਈ ਪਿਛਲੇ ਸਾਲਾਂ ਤੋਂ ਸਾਹਿਬਾ ਵੈਰਾਈਟੀ ਹੋ ਗਈ, CH27 ਆ ਹਨਾ, ਇਹਨਾਂ ਦੀ ਚੰਗੀ ਮਾਰਕੀਟ ਬਣੀ ਆ, ਇਹ ਫਿਰ ਤੁਸੀਂ ਕਰਦੇ ਹੋ ਤਿਆਰ?
ਹਾਂਜੀ, ਚੰਗੀ ਮਾਰਕੀਟ ਹੈ ਜੀ, ਸਾਰੀਆਂ ਲਾਉਂਦੇ ਆ ਜੀ।
ਠੀਕ ਹੈ ਜੀ।
ਸਾਨੂੰ ਤਾਂ ਵੈਰਾਈਟੀ ਹਰੇਕ ਲਾਉਣੀ ਪੈਂਦੀ ਆ, ਸਾਡੇ ਕੋਲੇ ਕੀ ਪਤਾ ਕਿਹੜੇ ਏਰੀਏ ਦਾ ਗਾਹਕ ਨੇ ਆਉਣਾ, ਕਿਹੜੀ ਵੈਰਾਈਟੀ ਮੰਗਣੀ ਹੈ।
ਠੀਕ ਹੈ ਜੀ।
ਵੀ ਮੰਨ ਲਓ ਤੁਸੀਂ ਆਏ ਹੋ, ਤੁਹਾਡੇ ਜਿਹੜੀ ਵੈਰਾਈਟੀ ਫਿੱਟ ਨਹੀਂ ਹੈਗੀ ਤੇ ਆਹ ਬਾਈ ਖੜਾ ਨਾਲ, ਇਹਦੇ ਫਿੱਟ ਹੈਗੀ ਹੈ। ਵੀ ਹਰੇਕ ਦੇ ਇਹ ਲੋਕੇਸ਼ਨ 'ਤੇ ਨਿਰਭਰ ਕਰਦੀ ਹੈ ਇਹ ਗੱਲ ਆ ਜਿਹੜੀ।
ਹੂੰ। ਜੀ ਜੀ।
ਹਾਂਜੀ ਹਾਂਜੀ।
ਚਲੋ ਅੱਗੇ ਵੀ ਦਿਖਾ ਦਈਏ ਆਪਾਂ ਹਨਾ। ਫੁੱਲ ਗੋਭੀ ਹੁਣ ਬਈ ਆਪਣੇ ਕੋਲੇ ਹਾਈਬ੍ਰਿਡ ਤਿਆਰ ਆ ਇਹ।
ਹਾਈਬ੍ਰਿਡ, ਹਾਂਜੀ।
ਇਹ ਫਿਰ ਤੁਸੀਂ ਦਿੰਦੇ ਹੋ, ਜੇ ਕੋਈ ਲੈਣ ਆਵੇ, ਜ਼ਿਆਦਾ ਏਰੀਆ ਵਾਲਾ ਵੀ ਆ ਜਾਏ ਉਹਨੂੰ ਵੀ ਦੇ ਦਿੰਦੇ ਹੋ?
ਜੀ ਹਾਂ, ਜ਼ਿਆਦੇ ਵਾਲੇ ਆ ਜੇ ਉਹਨੂੰ ਵੀ ਦੇ ਦਿੰਦੇ ਜੀ।
ਇਹ ਕਿਹੜੀ ਵੈਰਾਈਟੀ ਹੈ ਜੀ ਤਿਆਰ ਆਪਣੇ ਕੋਲੇ?
ਇਹ ਗਿਰਜਾ ਹੈਗੀ,
ਗਿਰਜਾ ਸੈਮੀ ਨਸਦੀ।
ਸੈਮੀ ਨਸ ਦੀ। ਹਾਂਜੀ,
ਇਹ ਬਈ ਕੀ ਰੇਟ ਦਿੰਦੇ ਹੋ ਫਿਰ ਹੁਣ ਪਨੀਰੀ?
ਇਹ ਤਾਂ ਕੁਆਂਟੀਟੀ ਦੇ ਹਿਸਾਬ ਹੁੰਦਾ ਪਨੀਰੀ ਦਾ, ਕਿਸੇ ਦਾ ਵੀ ਹੈ।
ਅੱਛਾ। ਜਿਵੇਂ ਕਿਸੇ ਨੇ ਕਿੱਲਾ ਅੱਧਾ ਕਿੱਲਾ ਲਾਉਣਾ ਉਵੇਂ ਰੇਟ ਹੋ ਜਾਊਗਾ।
ਉਹਦਾ ਰੇਟ ਵੱਖਰਾ ਹੈਗਾ, 1000 ਬੂਟਾ ਲਾਉਣਾ ਉਹਦਾ ਵੱਖਰਾ ਹੈ, ਜਿਹਨੇ 100 ਬੂਟਾ ਲਾਉਣਾ ਹੈ ਉਹਦਾ ਵੱਖਰਾ ਰੇਟ ਹੈ।
ਹੂੰ। ਠੀਕ ਹੈ ਜੀ।
ਜੇ ਹੁਣ ਅਗਲੇ ਨੇ 150 ਬੂਟਾ ਲੈ ਕੇ ਜਾਣਾ ਹੈ, ਉਹਦੇ 'ਤੇ ਦੇਖੋ ਵਾਰੀ ਵਾਰੀ 100-100 ਬੂਟਾ ਲੇਬਰ ਪੱਟਦੀ ਹੈ, ਖਰਚਾ ਵੀ ਪੈਂਦਾ, ਉਹਦਾ ਰੇਟ ਉਹੋ ਜਿਹਾ ਹੋ ਜਾਂਦਾ।
ਹੂੰ ਹੂੰ। ਠੀਕ ਹੈ ਜੀ। ਬਾਈ ਜਿਵੇਂ ਅੱਜ ਕੱਲ੍ਹ ਦਿੱਕਤ ਗਰਮੀ 'ਚ ਬੜੀ ਆਈ ਆ, ਗੋਭੀ ਮੱਚੀ ਬਹੁਤ ਆ, ਜਿਵੇਂ ਤੁਹਾਡਾ ਹੈਗਾ ਸ਼ੈੱਡ ਨੈੱਟ ਆ ਇਹ ਹਨਾ, ਪੋਲੀ ਨੈੱਟ ਆ, ਜਿਹੜੀ ਇਹ ਪਨੀਰੀ ਆ ਖੁੱਲੇ ਖੇਤ 'ਚ ਜਦੋਂ ਜਾ ਕੇ ਲਾਵਾਂਗੇ ਆਪਾਂ, ਇਹਨੂੰ ਕੋਈ ਦਿੱਕਤ ਆਉਣ ਦੇ ਚਾਂਸ?
ਹਾਂਜੀ ਹਾਂਜੀ ਹਾਂਜੀ। ਨਾ, ਆਹ ਦੇਖੋ, ਅਸੀਂ ਤਾਂ ਹੀ ਸਾਈਡ ਤੋਂ ਜਾਲੀ ਪੱਟੀ ਹੋਈ ਹੈ। ਹੁਣ ਜੇ ਤੁਸੀਂ ਅੰਦਰ ਫਿਰਦੇ ਹੋ, ਬਾਹਰ ਜਾ ਵੜੋ, ਤੁਹਾਨੂੰ ਟੈਂਪਰੇਚਰ ਮਹਿਸੂਸ ਨਹੀਂ ਹੁੰਦਾ।
ਹਾਂਜੀ।
ਇਹਦਾ ਤਾਂ ਇੱਕ ਹੀ ਫਾਇਦਾ ਬਸ ਵੀ ਜਿਹੜਾ ਉੱਪਰ ਆਪਣਾ ਗ੍ਰੀਨ ਸ਼ੈੱਡ ਨੈੱਟ ਪਾਇਆ ਹੋਇਆ ਹੈਗਾ, ਇਹਦੇ ਨਾਲ ਧੁੱਪ ਰੁਕਦੀ ਹੈਗੀ ਤੇ ਟੈਂਪਰੇਚਰ ਬਾਹਰਲਾ ਤੇ ਅੰਦਰਲਾ ਇੱਕੋ ਜਿਹਾ ਹੀ ਹੈ।
ਠੀਕ ਹੈ ਜੀ। ਹੂੰ।
ਇਹ ਦੀ ਅਸੀਂ ਜਾਲੀ ਆ ਵੀ ਖੋਲ ਕੇ ਰੱਖੀ ਹੋਈ ਹੈ, ਉਹ ਵੀ ਖੋਲ ਕੇ ਰੱਖੀ ਹੋਈ ਹੈਗੀ। ਆ ਮੂਹਰੇ ਹੁਣ ਜਦੋਂ ਮੰਨ ਲਓ ਕੱਲੀ ਮਿਰਚ ਬੀਜਾਂਗੇ, ਵਾਈਟ ਫਲਾਈ ਆਊਗੀ ਤੇ ਉਦੋਂ ਸਾਰੀਆਂ ਜਾਲੀਆਂ ਬੰਦ ਕਰ ਤੇ ਉਦੋਂ ਸਰਦੀ ਚੱਲ ਪੈਂਦੀ ਹੈ, ਉਦੋਂ ਅੰਦਰ ਬਾਹਰਲੇ ਮੌਸਮ ਦਾ ਕੋਈ ਫਰਕ ਹੀ ਨਹੀਂ ਪੈਂਦਾ।
ਕਵਰ ਕਰ ਦਿਓ,
ਉਹ ਤਾਂ ਗੱਲ ਧਿਆਨ 'ਚ ਰੱਖਦੇ ਹਾਂ ਅਸੀਂ।
ਠੀਕ ਹੈ।
ਦੂਜੀ ਗੱਲ ਇਹ ਆ ਵੀ ਦਿਖਾ ਦਿਓ ਇੱਕ ਮੇਨ ਵੀ ਮੰਨ ਲਾ ਕਈਆਂ ਨੂੰ ਇਹ ਭੁਲੇਖਾ ਹੁੰਦਾ ਵੀ ਅੰਦਰਲੀ ਚੱਲਣੀ ਨਹੀਂ ਜਾਂ ਛਾਂ ਥੱਲੇ ਆ, ਉਦੋਂ ਅਸੀਂ ਸਾਡੀ ਇਹ ਜਾਲੀ ਫੋਲਡ ਹੁੰਦੀ ਹੈ।
ਹੂੰ। ਠੀਕ ਹੈ ਜੀ।
ਆਮ ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਪੱਕੇ ਹੈਗੇ ਹੈਗੇ ਨਾ ਨੈਟ, ਗ੍ਰੀਨ ਨੈਟ ਹਾਊਸ, ਉਹਨਾਂ ਦੀਆਂ ਜਾਲੀਆਂ ਫਿਕਸ ਕਰੀਆਂ ਹੋਈਆਂ, ਉਹ ਹੁੰਦੀਆਂ ਨਹੀਂ ਪਾਸੇ।
ਹੂੰ ਹੂੰ। ਫਿਕਸ ਕੀਤੀਆਂ।
ਜਦੋਂ ਹੁਣ ਸਾਡੀ ਆਹ ਗੋਭੀ ਦੀ ਪਨੀਰੀ ਹੈ, ਹੁਣ ਇਹਨੂੰ ਤੁਸੀਂ ਡੰਡੀ ਤੋੜ ਕੇ ਦੇਖ ਲਓ, ਪੂਰੀ ਸਟਰੋਂਗ ਹੈ। ਕਿਉਂ ਜਦੋਂ ਸਾਨੂੰ ਐਂ ਲੱਗਦਾ ਵੀ ਗੋਭੀ ਦੀ ਪਨੀਰੀ 2-2 ਇੰਚ ਦੀ ਹੋ ਗਈ, ਅਸੀਂ ਆਹ ਸਾਰੀ ਜਾਲੀ ਐਂ ਖਿੱਚ ਹੀ ਦੇਣੀ ਆ ਪਾਸੇ, ਬਸ ਫੋਲਡ ਹੋ ਗਈ।
ਹੂੰ। ਹਾਂਜੀ। ਠੀਕ ਹੈ ਜੀ।
ਫੋਲਡ ਹੋ,
ਉਹ ਪੱਤਾ ਹੀ ਦੱਸੀ ਜਾਂਦਾ ਗੋਭੀ ਦਾ ਵੀ ਵਧੀਆ ਹੈਗੀ ਆ, ਸਖਤ ਪੂਰੀ ਹੈ।
ਹਾਂ, ਉਹਦੇ ਨਾਲ ਮਤਲਬ ਜਦੋਂ ਇਹਨੂੰ 5-7 ਦਿਨ ਪੂਰੀ ਧੁੱਪ ਲਵਾਈ ਤੇ ਗੋਭੀ ਪੂਰੀ ਕਰੜੀ ਹੋ ਜਾਊਗੀ।
ਹੂੰ।
ਤੇ ਇੱਕ ਵਾਰੀ ਜਾਲੀ ਪਾਉਣੀ ਪੈਂਦੀ ਹੈ ਘਰਾਉਣ ਵਾਸਤੇ।
ਠੀਕ ਹੈ। ਠੀਕ ਹੈ ਜੀ।
ਹਾਂ, ਹੁਣ ਆਹ ਅਸੀਂ ਜਾਲੀ ਸਾਰੀ ਤਾਂ ਹੀ ਪਾਈ ਹੋਈ ਹੈ। ਆਹ ਗੋਭੀ ਦੀ ਪਨੀਰੀ ਨਵੀਂ ਲੱਗੀ ਹੋਈ ਹੈ, ਇਹ ਉੱਗਰੀ ਜਾਂਦੀ ਹੈ।
ਠੀਕ
ਹੁਣ ਜਦੋਂ 2-2 ਇੰਚ ਦੀ ਹੋ ਗਈ ਤੇ ਫੇਰ ਉਹ ਕਰ
ਜੀ। ਬਾਈ ਹੁਣ ਅੱਗੇ ਫਿਰ ਆਪਣਾ ਜਿਹੜਾ ਪਨੀਰੀਆਂ ਦੀ ਬਿਜਾਈ ਆ, ਹੁਣ ਕਿਹੜੀ ਕਿਹੜੀ ਚੱਲ ਰਹੀ ਆ? ਜਿਵੇਂ ਆਹ ਬੀਜੀ ਹੋਈ ਆ ਤੁਸੀਂ ਪਨੀਰੀ ਇੱਥੇ।
ਇਹ ਤਾਂ ਮਤਲਬ ਜਿਵੇਂ ਗੋਭੀ ਤਾਂ ਸਾਨੂੰ 2 ਮਹੀਨੇ ਹੋ ਗਏ ਜੀ, ਪੱਟੀ ਜਾਂਦੇ ਹਾਂ, ਬੀਜੀ ਜਾਂਦੇ ਹਾਂ ਮਗਰ ਦੀ ਮਗਰ।
ਹੂੰ। ਹਾਂਜੀ।
ਤੇ ਜਿਵੇਂ ਹੁਣ ਆਹ ਲੱਗੀ ਹੋਈ ਹੈ ਪਨੀਰੀ ਦੁਬਾਰੇ, ਇਹ ਵੀ ਫੁੱਲ ਗੋਭੀ ਆ।
ਇਹ ਵੀ ਫੁੱਲ ਗੋਭੀ ਹੈ ਜੀ?
ਹਾਂ, ਬਸ ਫੁੱਲ ਨਹੀਂ, ਸੰਘਣੀ 'ਚ ਫਿਰ ਡੰਡੀ ਨਹੀਂ ਵਧੀਆ ਬਣਦੀ।
ਠੀਕ ਹੈ ਜੀ। ਬਾਈ ਜ਼ਿਆਦਾ ਤੁਸੀਂ ਸੰਘਣੀ ਨਹੀਂ ਬੀਜਦੇ ਹਨਾ ਪਨੀਰੀ? ਅੱਛਾ ਜੀ।
ਹਾਂ, ਜੇ ਥੋੜ੍ਹੀ ਜਿਹੀ ਪਨੀਰੀ ਬਿਰਲੀ ਹੋਵੇ ਤਾਂ ਡੰਡੀ ਵਧੀਆ ਬਣ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਤੇ ਇੱਕ ਹੈਗਾ ਵੀ ਜਿਹੜਾ ਆਪਾਂ ਹੁਣ ਤੱਕ ਪਿਆਜ਼ ਦਾ ਬੀਜ ਵੇਚਿਆ, ਤੁਹਾਡੇ ਚੈਨਲ ਤੇ ਵੀ ਬਹੁਤ ਲੋਕਾਂ ਨੇ ਵੀਡੀਓ ਦੇਖੀ ਹੈ, ਤੇ ਉਹਦਾ ਹੀ ਪਨੀਰੀ ਆਹ ਸੀਗੀ।
ਹਾਂਜੀ। ਹਾਂਜੀ।
ਇਹਨੂੰ ਮੰਨ ਲਓ ਮਹੀਨੇ ਦੀ ਹੋ ਗਈ ਹੋਊ ਪਨੀਰੀ ਇਹ ਲਗਭਗ।
ਅੱਛਾ। ਠੀਕ ਹੈ ਜੀ।
ਤੇ ਇਹ ਮਤਲਬ ਕਿ ਗਰਮੀ ਦੇ ਵਿੱਚ ਬੀਜੀ ਹੋਈ ਹੈ, ਵੀ ਉਦੋਂ ਵੀ ਇਹਨੇ ਜਰਮੀਨੇਸ਼ਨ ਪੂਰੀ ਵਧੀਆ ਕਰੀ ਹੋਈ ਹੈ, ਤੇ ਜਿਹੜੀ ਹੁਣ ਬੀਜਾਂਗੇ ਉਹ ਤਾਂ ਇਦੋਂ ਵੀ ਵੱਧ ਕੇ ਕਰੂਗੀ।
ਅੱਛਾ ਜੀ। ਅੱਛਾ, ਇਹ ਤੁਸੀਂ ਜਰਮੀਨੇਸ਼ਨ ਚੈੱਕ ਕਰ ਲਈ?
ਜਰਮੀਨੇਸ਼ਨ ਚੈੱਕ, ਹਾਂ, ਜਦੋਂ ਸੀਡ ਵੇਚਣ ਲੱਗਦੇ ਆ ਉਦੋਂ ਪਹਿਲਾਂ ਜਰਮੀਨੇਸ਼ਨ ਆਪਦੇ ਖੇਤ 'ਚ ਬੀਜ ਕੇ ਦੇਖ ਲਿਆ ਵੀ ਚਲੋ ਮੰਨ ਲਓ ਵੀ ਗਰਮੀ ਕਰਕੇ ਜੇ ਮਾੜਾ ਮੋਟਾ 19-21 ਦਾ ਫਰਕ ਪੈਂਦਾ ਤਾਂ ਗੱਲ ਵੱਖ ਹੈ।
ਹੂੰ।
ਪਹਿਲਾਂ ਇੱਥੇ ਚੈੱਕ ਕੀਤੀ ਹੈ, ਹੁਣ ਫਿਰ ਆਹ ਸੀਗੀ, ਉਹ ਨੇੜੇ ਜਾ ਕੇ ਦੇਖੋ, ਦਿਖਾਓ ਕਿੰਨੀ ਸੰਘਣੀ ਉੱਗਰੀ ਹੈ।
ਹੂੰ। ਹਾਂਜੀ।
ਓਨੇ ਹੀ ਬੀਜ ਪਾਇਆ ਹੈ ਓਨੀ ਜਗ੍ਹਾ ਦੇ ਵਿੱਚ।
ਅੱਛਾ, ਇਹ ਨਵੀਂ ਬੀਜੀ ਹੋਈ ਹੈ ਨਾ?
ਹਾਂ, ਇਹ ਨਵੀਂ ਬੀਜੀ ਹੈ, ਇਹ ਹੁਣ ਬੀਜੀ, ਇਹ 30 ਤਰੀਕ ਨੂੰ ਬੀਜੀ ਹੈ, 30/9 ਨੂੰ।
ਠੀਕ ਹੈ ਜੀ।
ਅੱਜ 4 ਤਰੀਕ ਹੋ ਗਈ, ਮੰਨ ਲਓ 4 ਕੁ ਦਿਨਾਂ ਦੀ ਹੈਗੀ ਇਹ।
ਹਾਂਜੀ।
ਤੇ ਇਹ ਨਿਕਲਦੀ ਦੋ ਵਾਰੀ, ਇੱਕ ਵਾਰੀ ਤਾਂ ਮਤਲਬ ਆਫ ਸੀਜ਼ਨ ਚ ਕਰ ਲਈ ਵੀ ਗਰਮੀ ਵਾਲੇ ਚ, ਉਦੋਂ ਵੀ ਜਰਮੀਨੇਸ਼ਨ ਵਧੀਆ ਕੱਢੀ ਇਹਨੇ, ਤੇ ਹੁਣ ਫੇਰ ਦੁਬਾਰੇ ਬੀਜਤੀ।
ਅੱਛਾ, ਇਹ ਦੋ ਵਾਰੀ ਫਿਰ ਤੁਸੀਂ ਚੈੱਕ ਕਰ ਲਈ ਗਹਿਰਾਈ? ਹੂੰ। ਠੀਕ ਹੈ ਜੀ।
ਤੇ ਵੀ ਐਂ ਹੁੰਦਾ ਹੈਗਾ ਵੀ ਆਪਣਾ ਕਿਸੇ ਆਪ ਦਾ ਵੀ ਤੇ ਗਾਹਕ ਦਾ ਵੀ ਨੁਕਸਾਨ ਨਾ ਹੋਵੇ।
ਬਾਈ ਜਿਹੜੀ ਉੱਪਰ ਸਵਾਹ ਪਾਉਂਦੇ ਹੋ ਤੁਸੀਂ ਪਨੀਰੀਆਂ ਦੇ, ਇਹਦਾ ਕੀ ਮਕਸਦ ਆ, ਕੀ ਫਾਇਦਾ ਹੈਗਾ ਸਵਾਹ ਪਾਉਣ?
ਇਹਦੇ ਨਾਲ ਪੋਲਾ ਰੱਖਦੀ ਹੈ ਜੀ ਜ਼ਮੀਨ ਨੂੰ।
ਅੱਛਾ। ਠੀਕ ਹੈ ਜੀ।
ਜਿਹੜਾ ਸੀਡ ਹੈਗਾ ਇਹ ਬਰੀਕ ਹੁੰਦਾ ਸੀਡ, ਤੇ ਇਹਦੇ ਨਾਲ ਮਤਲਬ ਜ਼ਮੀਨ ਤੋਂ ਜਿਹੜਾ ਸੀਡ ਹੈਗਾ ਉਹ ਛੇਤੀ ਬਾਹਰ ਨਿਕਲਦਾ।
ਹੂੰ। ਠੀਕ ਹੈ ਜੀ।
ਹਾਂ, ਤੇ ਬਾਕੀ ਜਿਹੜਾ ਇੱਕ ਆਪਾਂ ਕਿਸਾਨ ਵੀਰਾਂ ਨੂੰ ਗੰਨਿਆਂ ਦਾ ਬੀਜ ਦਿੱਤਾ ਹੈਗਾ, ਉਹਦੇ 'ਚ ਇੱਕ ਗੱਲ ਹੋਰ ਹੈਗੀ ਹੈ ਵੀ ਜਿਵੇਂ ਹੁਣ ਆਹ ਸਾਡਾ ਜ਼ਮੀਨ ਅਸੀਂ ਤਿਆਰ ਕਰੀ ਜਾਂਦੇ ਹਾਂ, ਪਿਆਜ਼ ਵਾਲੀ।
ਹਾਂਜੀ। ਹਾਂਜੀ। ਹਾਂਜੀ।
ਆਹ ਏਰੀਆ ਦਿਖਾ ਦਿਓ ਸਾਰਾ ਇੱਧਰ, ਤੇ ਇੱਥੇ ਸਾਰੇ ਆਪਣੇ ਮਤਲਬ 2-2.5 ਕਿੱਲੇ ਗੰਨਿਆਂ ਦੀ ਪਨੀਰ ਕੋਈ ਲੱਗਣੀ ਹੈ। ਤੇ ਇਹ 1 ਜਨਵਰੀ ਤੋਂ ਲੈ ਕੇ ਤੇ 10 ਫਰਵਰੀ ਤੱਕ ਆਪਾਂ
ਠੀਕ ਹੈ ਜੀ। ਇਹ ਸਾਰਾ ਵਾਹਣ ਤੁਸੀਂ ਵਧੀਆ ਤਿਆਰ ਕਰੋਗੇ ਪੂਰਾ, ਹਨਾ?
ਤਿਆਰ ਕਰਾਂਗੇ। ਹਲੇ ਇਹ ਇੱਕ ਵਾਰੀ ਵਾਹ ਹੈ ਤੇ ਇਹਦੇ 'ਚ ਬਸ ਇੱਕ ਇਹ ਜਿਨ੍ਹਾਂ ਨੇ ਵੀ ਬੀਜ ਲੈਤਾ ਉਹ ਧਿਆਨ ਰੱਖਣ ਵੀ ਕਿਸੇ ਕਿਸਮ ਦੇ ਜਿਹੜਾ ਕੋਈ ਮੁੱਢੀ ਡੱਕੇ ਵੀ ਉਹ ਚੀਜ਼ ਨਾ ਹੋਵੇ, ਵੀ ਮਿੱਟੀ ਇਸ ਤਰ੍ਹਾਂ ਮਤਲਬ
ਜਿਵੇਂ ਆਪਣੇ ਕਹਿੰਦੇ ਹੁੰਦੇ ਮਹਿੰਦੀ ਵਰਗਾ ਬਣਾ ਲਓ।
ਹਾਂ, ਵੀ ਇਸ ਤਰ੍ਹਾਂ ਮਿੱਟੀ ਦੇ ਵਿੱਚ ਕੱਖ ਪੱਠਾ ਨਾ ਹੋਵੇ ਕੋਈ।
ਠੀਕ ਹੈ।
ਵੀ ਆਪਾਂ ਕਹਿ ਦਈਏ ਵੀ ਰੋਟਾਵੇਟਰ ਜਾਂ ਕਰਚਾ ਵਿੱਚ ਹੀ ਕਰ ਦਿਓ, ਉਹ ਫਿਰ ਤੰਗ ਕਰਨਗੇ।
ਅੱਛਾ।
ਦੂਜੀ ਗੱਲ ਇਹ ਹੈ ਵੀ ਜਿਵੇਂ ਹਲੇ ਅਸੀਂ ਕੇਰਾਂ ਵਾਹਿਆ ਵਾਹਣ ਨੂੰ, ਇਹਨੂੰ ਹੁਣ 5-4 ਵਾਰੀ ਰੋਟਾਵੇਟਰ ਕਰਕੇ ਸਾਗਾ ਮਾਰ ਕੇ ਫੇਰ ਲੈਵਲ ਕਰਵਾ ਕੇ ਫੇਰ ਪਨੀਰੀ ਬੀਜਾਂਗੇ। ਤੇ ਗੰਨਿਆਂ ਦਾ ਬੀਜ ਜਿੰਨਾ ਕਿਸਾਨ ਵੀਰਾਂ ਨੇ ਲੈਤਾ, ਇੱਕ ਉਹ ਗੱਲ ਧਿਆਨ 'ਚ ਰੱਖਣ ਵੀ ਗਿੱਲੇ ਵਾਹਣ 'ਚ ਪਨੀਰੀ ਨਹੀਂ ਬੀਜਣੀ।
ਠੀਕ ਹੈ ਜੀ।
ਜਿਵੇਂ ਹੁਣ ਝੋਨਿਆਂ ਦੇ ਵੱਢਾਂ ਦੇ ਵਿੱਚੋਂ ਵੀ ਮਤਲਬ ਕਿ ਆਪਾਂ ਡੱਕੇ ਡੋਲੇ ਚੁੱਕ ਕੇ ਤੇ ਪਨੀਰੀ ਬੀਜਾਂਗੇ, ਉਹ ਮਿੱਟੀ ਨੂੰ ਚੰਗੀ ਤਰ੍ਹਾਂ ਸੁਕਾ ਲਓ, ਕਿਉਂਕਿ ਉਹਦੇ 'ਚ ਉੱਲੀ ਰੋਗ ਜ਼ਰੂਰ ਹੋਊਗਾ, ਫੰਗਸ ਹੋਊਗੀ।
ਠੀਕ ਹੈ ਜੀ।
ਉਹਦੇ ਨਾਲ ਫਿਰ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ।
ਕਈ ਆਪਣੇ ਬਈ ਦੇਖਿਆ ਬੰਦੇ ਨਾ ਰੂੜੀ ਵਾਲੇ ਥਾਂ ਵੀ ਬੀਜ ਦਿੰਦੇ ਆ ਪਨੀਰੀ, ਜਾਂ ਜਿਵੇਂ ਸ਼ੌਰਾਂ ਛਟੀਆਂ ਛੁਟੀਆਂ ਹੁੰਦੀਆਂ ਉਹ ਚੱਕ ਕੇ ਉਹਦੀ ਜਿਹੜਾ ਸਿੱਕਰੀਆਂ ਜਿਹੀਆਂ ਹੁੰਦੀਆਂ ਉਹ ਪਾ ਦਿੰਦੇ ਗਲੀ ਜਿਹੀ ਵੀ ਰੇਹ ਆ ਇਹ, ਉਹਦੇ ਨਾਲ ਵੀ ਕਈ ਦਿੱਕਤ ਆ ਜਾਂਦੀ।
ਨਹੀਂ, ਉਹਦੇ 'ਚ ਚੱਕਰ ਇਹ ਹੈ ਦੇਖੋ ਵੀ ਆਪਾਂ ਨੂੰ ਵੈਸੇ ਵੀ ਯੂਨੀਵਰਸਿਟੀ ਕਹਿੰਦੀ ਹੈ ਵੀ ਜਦੋਂ ਨਰਮੇ ਦਾ ਆਪਣਾ ਸੀਜ਼ਨ ਹੈ ਵੀ ਆਪਦੇ ਮੱਥੇ ਤੇ ਘਾਹ ਫੂਸ ਨਾ ਛੱਡੋ। ਜੇ ਕੋਈ ਛਟੀਆਂ ਦਾ ਸ਼ੌਰ ਪਿਆ ਹੈਗਾ ਤੇ ਉਹ ਉੱਥੇ ਇੰਨੀਆਂ ਜਗ੍ਹਾ ਜਿਹੜੀਆਂ ਇਹਨਾਂ ਜਗ੍ਹਾ ਤੇ ਉੱਲੀ ਜਿਉਂਦੀ ਰਹਿੰਦੀ ਹੈ।
ਹਾਂਜੀ।
ਸਿੱਲ ਤੇ ਇੱਕ ਕੂੜੇ ਕਰਕਟ 'ਚ ਇੱਥੇ ਮਤਲਬ ਕਿ ਸੁੰਡੀ ਦੇ ਆਂਡੇ ਤੇ ਮਤਲਬ ਉੱਲੀ ਵਗੈਰਾ ਇੱਥੇ ਜਿਉਂਦੀ ਰਹਿੰਦੀ ਹੈ। ਉਹ ਫਿਰ ਜੇ ਤੁਸੀਂ ਉਹੋ ਜਿਹੇ ਥਾਂ ਬੀਜੋਗੇ, ਕਈ ਵਾਰੀ ਮੰਨ ਲਓ ਕਿਸੇ ਨੇ ਬੀਜਤੀ ਛਟੀਆਂ ਦੇ ਕੁੰਨੂ ਵਾਲੇ ਥਾਂ, ਚਾਹੇ ਸ਼ੌਰ ਕਹਿ ਲਓ, ਉੱਥੇ ਆਪਣਾ ਪਨੀਰੀ ਵਧੀਆ ਹੋ ਗਈ ਗੰਢਿਆਂ ਦੀ, ਅਗਲਾ ਕਹਿੰਦਾ ਨਹੀਂ ਇਹ ਕੋਈ ਜ਼ਰੂਰੀ ਤਾਂ ਨਹੀਂ ਹੈਗੀ ਵੀ ਉੱਥੇ ਫੰਗਸ ਹੋਵੇ,
ਹਾਂਜੀ। ਹਾਂ, ਹੋ ਵੀ ਸਕਦੇ, ਨਹੀਂ ਵੀ ਹੋ
ਨਹੀਂ ਵੀ ਹੋ ਸਕਦੀ, ਪਰ ਚਾਂਸ ਜ਼ਰੂਰ ਹੈਗੇ ਵੱਧ ਹੋਣ ਦੇ।
ਜੀ। ਸੁੰਡ ਵਗੈਰਾ ਵੀ ਕਈ ਸਿਉਂਕ ਵੀ ਹੁੰਦੀ ਹੈ ਜ਼ਿਆਦਾ।
ਸੁੰਡ ਵੀ ਉੱਥੇ ਵੱਧ ਪਊਗਾ, ਜਿੱਥੇ ਰੂੜੀ ਦੀ ਰੇਹ ਜ਼ਿਆਦਾ ਆ ਉੱਥੇ ਸਿਉਂਖ ਵੀ ਜ਼ਿਆਦਾ ਪਊਗੀ। ਇੱਕ ਮਤਲਬ ਜਿਵੇਂ ਹੁਣ ਆਪਣਾ ਸਰਦੀਆਂ ਵਾਲੀਆਂ ਹੈਗੀਆਂ ਚੱਲ ਰਿਹਾ ਸਭ ਬੀਜਾਂ ਦਾ ਟਾਈਮ, ਇੱਕ ਕਿਸਾਨ ਵੀ ਇਸ ਗੱਲ ਦਾ ਧਿਆਨ ਰੱਖਣ ਵੀ ਜਿਹੜੀ ਗਾਜਰ ਹੈ, ਗਾਜਰ ਵਾਲੇ ਥਾਂ ਰੂੜੀ ਦੀ ਰੇਹ ਨਾ ਪਾਇਆ ਕਰੋ।
ਹਾਂਜੀ।
ਹਲੇ ਤੱਕ ਵੀ ਜ਼ਿਮੀਂਦਾਰਾਂ ਨੂੰ 50% ਨੂੰ ਨਹੀਂ ਪਤਾ ਵੀ 50% ਜ਼ਿਮੀਂਦਾਰ ਹਲੇ ਵੀ ਸਾਡੇ ਕੋਲੇ ਆ ਕੇ ਕਹਿੰਦੇ ਆ ਮੇਰੇ ਸਾਲ ਪਿਛਲੇ ਸਾਲ ਯਾਰ ਗਾਜਰ ਨਹੀਂ ਹੋਈ, ਤੇ ਸਾਨੂੰ ਪਤਾ ਸੀ, ਪੁੱਛਦੇ ਹਾਂ ਰੂੜੀ ਦੀ ਰੇਹ ਪਾਈ ਸੀ, ਰੂੜੀ ਦੀ ਰੇਹ ਤਾਂ ਮੈਂ ਬਾਈ ਪੂਰੀ ਫੁੱਲ ਪਾਈ ਸੀ।
ਹਾਂ, ਨਹੀਂ ਪਤਾ ਜੀ। ਹਾਂਜੀ। ਫੁੱਲ ਪਾਈ ਸੀ। ਹਾਂ
ਹਾਂ, ਵੀ ਜਿੱਥੇ ਰੂੜੀ ਦੀ ਰੇਹ ਪਏਗੀ ਗਾਜਰ ਰੂੜੀ ਦੀ ਰੇਹ ਨੂੰ ਮੰਨਦੀ ਨਹੀਂ, ਉੱਥੇ ਹੁੰਦੀ ਨਹੀਂ।
ਜੀ।
ਜਿਹੜੀ ਮੂਲੀ ਹੈਗੀ, ਮੂਲੀ ਵਾਲੇ ਥਾਂ ਰੂੜੀ ਦੀ ਰੇਹ ਹੋਊਗੀ ਤਾਂ ਮੂਲੀ ਤੇ ਕਾਲੇ ਸਪੌਟ ਆ ਜਾਣਗੇ, ਉਹ ਕਾਲੀ ਹੋ ਜਾਊਗੀ, ਖਰੀਂਡ ਰੋਗ ਆ ਜਾਂਦਾ।
ਹਾਂ, ਖਰੀਂਡ ਰੋਗ ਜਾ ਜਾਂਦਾ।
ਹਾਂ, ਵੀ ਇਹ ਗੱਲਾਂ ਦਾ ਜਿਹੜਾ ਧਿਆਨ ਹੈਗਾ ਤਾਂ ਹੀ ਰੱਖਿਆ ਜਾ ਸਕਦਾ ਵੀ ਜਿਹੜਾ ਜਾਂ ਤਾਂ ਕਿਸਾਨ ਹੈਗਾ ਜਿਹੜਾ PAU ਨਾਲ ਜੁੜੋ, ਕਿਸਾਨ ਮੇਲਿਆਂ ਤੇ ਜਾਓ ਜਾਂ ਕਿਤਾਬਾਂ ਲਿਆਓ, ਪੜ੍ਹੋ ਉਹਨਾਂ ਨੂੰ।
ਤੇ ਮਤਲਬ ਆਪਾਂ ਨੂੰ ਥੋੜਾ ਜਿਹਾ ਇਸ ਪਾਸੇ ਆਉਣਾ ਹੀ ਪੈਣਾ ਕਿੱਤੇ ਵਾਲੇ।
ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀਆਂ ਵਧੀਆ ਜਾਣਕਾਰੀਆਂ ਦਿੱਤੀਆਂ। ਦੋਸਤੋ, ਜਿਹੜੇ ਭਰਾਵਾਂ ਨੂੰ ਪਿਆਜ਼ ਦੀ ਪਨੀਰੀ, ਫੁੱਲ ਗੋਭੀ, ਮਿਰਚ, ਬੰਦ ਗੋਭੀ, ਜਿਹੜੀਆਂ ਵੀ ਪਨੀਰੀਆਂ ਚਾਹੀਦੀਆਂ ਨੇ, ਤਾਂ ਇੱਕ ਵਾਰੀ ਜ਼ਰੂਰ ਆ ਕੇ ਦੇਖਿਓ, ਬਾਈ ਹੋਰਾਂ ਦਾ ਕੰਮ ਦੇਖਿਓ ਹਨਾ, ਤੇ ਤੁਹਾਨੂੰ ਆਪ ਹੀ ਪਤਾ ਲੱਗੂਗਾ, ਕਿਉਂਕਿ ਇੰਨੇ ਸਾਲਾਂ ਦਾ ਤਜਰਬਾ ਜਿਹੜਾ ਉਹ ਆਪ ਹੀ ਬੋਲਦਾ ਹੈਗਾ। ਜਦੋਂ ਤੁਸੀਂ ਪਨੀਰੀਆਂ ਲੈ ਕੇ ਜਾਓਗੇ, ਉਹਨਾਂ ਦੀ ਕੁਆਲਿਟੀ ਦੇਖੋਗੇ ਸਬਜ਼ੀਆਂ ਦੀ, ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ।
ਇੱਕ ਸਾਡੇ ਕੋਲੇ ਮੰਨ ਲਓ ਵੀ ਜਿਵੇਂ ਜਿਹੜੇ ਕਿਸਾਨ ਹੈਗੇ ਵੀ ਬਾਕੀ ਸਬਜ਼ੀ ਦੇ ਕਿੱਤੇ 'ਚ ਰੁੱਝੇ ਹੋਏ ਆ ਦਿਲੋਂ, ਇੱਕ ਤਾਂ ਮਤਲਬ ਕਹੇ ਯਾਰ ਵੀ ਲਾਲਾ 100 ਬੂਟਾ ਗੋਭੀ ਦਾ ਉਹਨੇ ਫਾਹਾ ਵੱਢਤਾ, ਇੱਕ ਬੰਦਾ ਆਪ ਕਹਿੰਦਾ ਯਾਰ ਵੀ ਮੈਂ ਲਾਉਣੀ ਹੈ, ਤੇ ਉਹਦੇ 'ਚ ਫਰਕ ਇਹ ਹੈਗਾ ਵੀ ਜ਼ਿਮੀਂਦਾਰ ਸਾਨੂੰ ਆ ਕੇ ਸਮਾਨ ਲੈ ਕੇ ਇਹ ਗੱਲ ਕਹਿੰਦਾ ਯਾਰ ਵੀ ਅਸੀਂ ਤੁਹਾਨੂੰ ਪਨੀਰੀ ਦੇ ਪੈਸੇ ਤਾਂ ਦੇ ਤੇ, ਪਰ ਆਪਾਂ ਗੱਲਾਂ ਗੱਲਾਂ ਦੇ ਵਿੱਚ ਜਿਹੜਾ ਸੋਥੋਂ ਇੰਨਾ ਕੁਛ ਨਵਾਂ ਸਿੱਖ ਲਿਆ ਵੀ ਕਹਿੰਦੇ ਵੀ ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦੇ ਵੀ ਜਿੰਨੇ ਪੈਸੇ ਦੀ ਤੂੰ ਮੈਨੂੰ ਪਨੀਰੀ ਦਿੱਤੀ ਹੈ, ਕਹਿੰਦਾ ਓਨੇ ਪੈਸੇ ਤਾਂ ਗੱਲਾਂ ਹੀ ਦੱਸਤੀਆਂ ਹੈ।
ਹਾਂਜੀ ਹਾਂਜੀ। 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 ਹਾਂ, ਗੱਲਾਂ ਹੀ ਦੱਸਤੀਆਂ। ਹਾਂਜੀ।
ਵੀ ਜੇ ਹੁਣ ਗੋਭੀ ਦੀ ਪਨੀਰੀ ਹੈ, ਗੋਭੀ ਦੀ ਪਨੀਰੀ ਅਗਲਾ ਲੈ ਗਿਆ, ਵਿੱਚ ਜ਼ਿਮੀਂਦਾਰ ਕੀ ਕਰਦੇ ਆ, ਜਿਵੇਂ ਹੁਣ ਆਹ ਵੱਟ ਬਣਾ ਲਈ ਜੀ, ਤੇ ਗੋਭੀ ਦਾ ਬੂਟਾ ਮੰਨ ਲਓ ਆਹ ਪੱਟ ਲਿਆ, ਪੱਟ ਕੇ ਇਹਨੂੰ ਐਂ ਲਾਤਾ ਟੀਸੀ ਤੇ ਹਾਂ, ਇਹ ਇੱਥੇ ਬਿਲਕੁਲ ਗਲਤ ਹੈ, ਇਸ ਜਗ੍ਹਾ ਤੇ ਬਿਲਕੁਲ ਗਲਤ ਹੈ।
ਹਾਂਜੀ। ਹਾਂਜੀ। ਵਿਚਾਲੇ। ਹਾਂਜੀ। ਠੀਕ ਹੈ ਜੀ। ਗਲਤ ਹੈ ਜੀ।
ਕਿਉਂ ਗਲਤ ਹੈ? ਜਿਵੇਂ ਜਿਵੇਂ ਹੁਣ ਆਹ ਵੱਟ ਆਪਣੀ ਆਮ ਹੁੰਦੀ ਹੈ ਐਡੀ ਵੱਡੀ, ਇੱਥੇ ਤੁਸੀਂ ਬੂਟਾ ਲਾਤਾ, ਜਿੰਨਾ ਚਿਰ ਗੋਭੀ ਨੂੰ ਮਿੱਟੀ ਨਹੀਂ ਲਾਉਂਦੇ ਇਹਨੇ ਫੁੱਲ ਨਹੀਂ ਬਣਾਉਣਾ।
ਹੂੰ। ਹੂੰ।
ਜਿੰਨੀ ਗੋਭੀ ਉੱਚੀ ਹੋਊਗੀ ਤੇ ਓਨੇ ਹੀ ਮਤਲਬ ਤੁਹਾਨੂੰ ਮਿੱਟੀ ਜ਼ਿਆਦਾ ਲਾਉਣੀ ਪਊ। ਫੇਰ ਗੋਭੀ ਦੀ ਜੜ ਨੂੰ ਪਾਣੀ ਦੇਣ ਵਾਸਤੇ ਤੁਹਾਨੂੰ ਪਾਣੀ ਆ ਜਿਹੜਾ ਉਹ ਭਰ ਕੇ ਲਾਉਣਾ ਪਊ।
ਹਾਂਜੀ। ਵੱਧ ਲਾਉਣਾ ਪਊਗਾ।
ਪਾਣੀ ਭਰ ਕੇ ਲਾਓਗੇ ਤਾਂ ਤੁਹਾਡੀ ਗੋਭੀ ਨੂੰ ਫੰਗਸ ਪਊਗੀ, ਉੱਲੀ ਰੋਗ ਪਊ, ਪਾਣੀ ਦੀ ਬਰਬਾਦੀ, ਫਿਰ ਸਪਰੇਹਾਂ ਦੀ ਬਰਬਾਦੀ, ਸਪਰੇਹਾਂ ਕਰਨੀਆਂ ਪੈਣਗੀਆਂ।
ਹੂੰ।
ਉਹਦੇ ਨਾਲੋਂ ਵਧੀਆ ਹੈਗਾ ਵੀ ਜਿਵੇਂ ਹੁਣ ਤੁਹਾਡੀ ਵੱਟ ਇਹ ਇੰਨੀ ਉੱਚੀ ਆ ਗਈ ਤੇ ਗੋਭੀ ਇਹ ਇੱਥੋਂ ਤੱਕ ਤੁਸੀਂ ਪਾਣੀ ਫੇਰ ਲਓ ਵੱਟ ਦੇ, ਆਹ ਤੁਹਾਡੀ ਜ਼ਮੀਨ ਆ ਗਈ, ਇੱਥੋਂ ਤੱਕ ਪਾਣੀ ਫੇਰ ਕੇ ਪਾਣੀ ਦੀ ਧਾਰ ਤੇ ਬੂਟਾ ਲਾਓ ਇੱਥੇ, ਇਹ ਹਾਂ, ਸਲਾਬ ਤੋਂ ਤੇ ਪਾਣੀ ਦੀ ਧਾਰ ਤੇ ਬੂਟਾ ਲਾਓ ਇਸ ਜਗ੍ਹਾ ਤੇ।
ਹਾਂਜੀ। ਠੀਕ ਹੈ, ਜਿੱਥੇ ਸਲਾਬ ਜਾਂਦੀ ਹੈ। ਹੂੰ।
ਆਹ ਪਾਣੀ ਦੀ ਧਾਰ ਹੈ, ਸਲਾਬ ਤਾਂ ਇੱਥੇ ਤੱਕ ਵਾਗੀ, ਸਲਾਬ 'ਚ ਨਹੀਂ ਲਾਉਣਾ, ਥੱਲੇ ਪਾਣੀ।
ਠੀਕ ਹੈ ਜੀ। ਥੱਲੇ ਲਾਉਣਾ।
ਉਹਦੇ ਨਾਲ ਫਰਕ ਕੀ ਪੈਂਦਾ, ਜਿੱਥੇ ਪਾਣੀ ਲੰਘ ਗਿਆ ਉੱਥੋਂ ਜ਼ਮੀਨ 'ਚੋਂ ਹਵਾ ਨਿਕਲ ਜਾਂਦੀ ਹੈ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਸਲਾਬ ਵਾਲੇ ਥਾਂ ਹਵਾ ਹੁੰਦੀ ਹੈ, ਜੜ ਨੂੰ ਹਵਾ ਮਿਲੂਗੀ ਤਾਂ ਬੂਟਾ ਸੁਦਕ ਸੁਦਕ ਕੇ ਮਰ ਜੂਗਾ, ਹੌਲੀ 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 ਬਹਿੰਦਾ ਤੁਰਿਆ ਜਾਊ।
ਹੂੰ। ਠੀਕ ਹੈ।
ਜਦੋਂ ਤੁਸੀਂ ਬੂਟੇ ਦੀ ਜਿਹੜੀ ਜੜ ਆ ਉਹ ਪਾਣੀ ਦੀ ਧਾਰ ਦੇ ਵਿੱਚ ਲਾਤੀ, ਉੱਥੋਂ ਹਵਾ ਨਿਕਲ ਗਈ, ਤੁਹਾਡਾ ਬੂਟਾ ਮਤਲਬ ਜੇ ਗਰਮੀ ਵੀ ਪੈਂਦੀ ਹੈ ਤਾਂ ਉਹਨੂੰ ਪਾਣੀ ਪੂਰਾ ਮਿਲੀ ਜਾਂਦਾ। ਦੂਜੀ ਗੱਲ, ਜਦੋਂ ਦੂਜਾ ਪਾਣੀ ਲਾਉਣਾ, ਤੀਜਾ ਪਾਣੀ ਲਾਉਣਾ, ਪਤਲਾ ਜਿਹਾ ਪਾਣੀ ਫੇਰੋਗੇ, ਬੂਟੇ ਦੀ ਜੜ ਨੂੰ ਨਾਲ ਦੀ ਨਾਲ ਪਾਣੀ ਮਿਲ ਗਿਆ।
ਠੀਕ ਹੈ। ਹੂੰ।
ਫਿਰ ਮਿੱਟੀ ਦੀ ਗੋਡੀ ਕਰਕੇ ਲਾਓਗੇ, ਥੋੜੀ ਜਿਹੀ ਮਿੱਟੀ ਲਾਓਗੇ, ਬੂਟਾ ਮਿੱਟੀ ਦੇ ਵਿੱਚ ਆ ਜਾਊਗਾ।
ਗੱਲਾਂ ਜ਼ਰੂਰੀ ਆ ਹਨਾ।
ਹਾਂਜੀ, ਇਸੇ ਕਰਕੇ ਤਾਂ ਫਿਰ ਵਿੱਚ ਬੰਦੇ ਮਤਲਬ ਸਬਜ਼ੀ ਲਾ ਲੈਂਦੇ ਆ, ਅਗਲਾ ਕਹਿੰਦਾ ਮੇਰੀ ਗੋਭੀ ਮਰ ਗਈ ਜਾਂ ਕੋਈ ਹੋਰ ਨੁਕਸਾਨ ਹੋ ਗਿਆ। ਜਿੰਨਾ ਚਿਰ ਤੁਹਾਨੂੰ ਇਹ ਗੱਲਾਂ ਦਾ ਧਿਆਨ ਨਹੀਂ ਹੈਗਾ, ਉਨਾ ਚਿਰ ਫਿਰ ਇਹ ਸਬਜ਼ੀ ਕਿੱਤੇ ਚੋਂ ਪਾਸ ਨਹੀਂ ਹੋ ਹਾਂਜੀ।
ਪਾਸ ਨਹੀਂ ਹੋ ਸਕਦੀ। ਬਿਲਕੁਲ। ਬਹੁਤ ਵਧੀਆ ਬਾਈ ਹਨਾ। ਬਾਕੀ ਬਾਈ ਪਨੀਰੀਆਂ ਲਈ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਬਾਈ ਐਡਰੈਸ ਦੱਸ ਦਿਓ ਆਪਣਾ, ਨਰਸਰੀ ਕਿਸ ਜਗ੍ਹਾ ਤੇ ਹੈਗੀ ਆਪਣੀ?
ਆਪਣਾ ਪਿੰਡ ਮਹਿਰਾਜ, ਕੋਠੇ ਟੱਲ ਵਾਲੀ।
ਹਾਂਜੀ।
ਤੇ ਫਾਰਮ ਸੂਏ ਦੇ ਉੱਪਰ ਆ ਗਿਆ ਜੀ।
ਠੀਕ।
ਤੇ ਨੇੜੇ ਗੁਰਦੁਆਰਾ ਵੱਡਾ ਗੁਰੂ ਸਰ ਤੇ ਥਰਮਲ ਪਲਾਂਟ ਜਿਹੜਾ ਲਹਿਰਾ ਮੁਹੱਬਤ ਆ ਗਿਆ।
ਹਾਂਜੀ।
ਤੇ ਉਦੋਂ ਸ਼ਿਪ ਦੇ ਵੱਲ 6 ਕਿਲੋਮੀਟਰ ਤੇ ਆ ਗਏ ਅਸੀਂ।
ਠੀਕ।
ਤੇ ਰੋਡ ਇੱਥੇ ਆਉਂਦਾ ਵਧੀਆ। ਤੇ ਜੇ ਆਪਣਾ ਮੈਪ ਤੇ ਭਰਨਾ ਤਾਂ sidhu nursery farm mehraj ਭਰ ਲਓ, ਲੋਕੇਸ਼ਨ ਆ ਆਪਣੀ। ਤੇ ਮੇਰਾ ਨਾਮ ਵੀਰ ਦਵਿੰਦਰ ਸਿੰਘ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਜਰਨੈਲ ਸਿੰਘ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ।
ਹਾਂਜੀ, ਧੰਨਵਾਦ ਜੀ।